ਫੁੱਫੜ ਜੀ, ਤੁਸੀਂ ਕਾਹਤੋਂ ਟੈਨਸ਼ਨ ਲੈਣ ਦੇ ਜੇ ਇੰਨੀ? ਟੈਨਸ਼ਨ ਲੈ ਲੈ ਕੇ ਤੁਸੀਂ ਅੱਧੇ ਨਹੀਂ ਰਹੇ। ਜੋ ਹੋ ਗਿਆ ਸੋ ਹੋ ਗਿਆ, ਤੁਹਾਨੂੰ ਪਤਾ ਹੁਣ ਟਾਈਮ ਜਿਹੜਾ ਲੰਘ ਗਿਆ, ਹੱਥ ਤੇ ਆਉਣਾ ਨਹੀਂ ਆ।
ਟੈਨਸ਼ਨ ਤਾਂ ਤੇਰੀ ਗੱਲ ਠੀਕ ਹੈ ਜੋਤੀ, ਪਰ ਹੁਣ ਕੀ ਕਰੀਏ? ਟੈਨਸ਼ਨ ਤਾਂ ਹੁੰਦੀ ਹੈ, ਚੇਤਾ ਆਉਂਦਾ ਵਾ, ਫਿਰ ਟੈਨਸ਼ਨ ਤਾਂ ਹੋ ਹੀ ਜਾਂਦੀ ਹੈ।
ਚੇਤਾ ਸਾਰਿਆਂ ਨੂੰ ਆਉਂਦਾ, ਪਰ ਇਹ ਥੋੜੀ ਨਾ ਕਿ ਟੈਨਸ਼ਨ ਲੈ ਕੇ ਬੰਦਾ ਮੰਜੀ ਤੇ ਪਿਆ ਰਵੇ।
ਹਾਂ,
ਦਿਨੋਂ ਦਿਨ ਤੁਸੀਂ ਜ਼ਿਆਦਾ ਬਿਮਾਰ ਹੋਈ ਜਾਣ ਡੇ ਜੇ।
ਕੀ ਕਰਨਾ ਹੁਣ ਫਿਰ?
ਟੈਨਸ਼ਨ ਕਿਉਂ ਨਾ ਰਹਿਣ, ਤੁਹਾਡਾ ਕੀਤਾ ਹੀ ਹੋਇਆ ਸਾਰਾ ਕੁਝ।
ਜੋਤੀ ਦੀ ਤੁਸੀਂ ਚੁੱਪ ਕਰੋ, ਮੈਂ ਆਪਣੇ ਫੁੱਫੜ ਨਾਲ ਗੱਲ ਕਰਨ ਦੀ ਆ ਨਾ, ਮੈਨੂੰ ਕਰ ਲੈਣ ਦਿਓ।
ਕਰ ਲਾ ਕਰ ਲਾ ਕਰ ਲਾ।
ਮੈਂ ਚਾਚਾ ਉਹਨਾਂ ਦਾ ਪਤਾ ਲੈਣ ਆਈ ਆ, ਨਾਲੇ ਮੈਂ ਦਿਨ ਤੇ ਆਈ ਆ।
ਆਈ ਨਹੀਂ ਦਿਨ ਤੇ ਆ ਇੰਨਾ ਮੂੰਹ ਮਾਰ ਰੰਗ ਕੇ।
ਉਹ ਜੋਤੀ ਦੀ ਪ੍ਰੋਗਰਾਮ ਹੀਗਾ ਤੇ ਮੈਂ ਉੱਥੇ ਆਈ ਸੀ ਤੇ ਮੈਂ ਕਿਹਾ ਚੱਲ ਫੁੱਫੜ ਦਾ ਨਾਲ ਜਾਂਦੀ ਜਾਂਦੀ ਪਤਾ ਲੈ ਜਾਨੀ ਆ।
ਤੇ ਰਾਹ ਚ ਰੁਮਾਲ ਹੈ ਨਹੀਂ ਇਹ ਤਾਂ ਤੇਰੇ ਸਕੂਟਰ ਦੀ ਡਿੱਗੀ ਚ ਮੂੰਹ ਹੀ ਸਾਫ਼ ਕਰ ਲੈਂਦੀ। ਜੇ ਕੋਈ ਹੋਰ ਵੇਂਦਾ ਹੋਏ ਤੈਨੂੰ ਤੇ ਕੀ ਆ ਕੇ ਤੈਨੂੰ।
ਤੇ ਤੁਸੀਂ ਕਿਹੜਾ ਲਾਉਂਦੇ ਪਾਉਂਦੇ ਨਹੀਂ ਉਦੋਂ ਦਾ ਕੁਛ ਵੀ, ਸਾਰਾ ਕੁਝ ਤੇ ਤੁਸੀਂ ਕਰਨ ਦੇ ਜੇ।
ਮੈਂ ਤੇ ਪੁੱਛ ਲਾ, ਕੋਈ ਮੇਕਅਪ ਨਹੀਂ ਕਰਦੀ ਉਦੋਂ ਦਾ। ਮੈਂ ਚੰਗੀ ਲੱਗਦੀ ਮੇਕਅਪ ਕਰਦੀ?
ਉਹ ਕੀ ਹੋ ਗਿਆ ਜੇ ਉਦਾਂ ਉਹਨੇ ਉਹਨੇ ਮੋੜ ਆਉਣਾ ਵਾ ਹੈਂ।
ਭੁੱਲ ਨਹੀਂ ਮੈਨੂੰ ਕਿਸੇ ਗੱਲ ਦੀ।
ਏਦਾਂ ਕੀਤਾ ਉਹਨਾਂ ਉਹਨੇ ਵਾਪਸ ਆ ਜਾਣਾ ਵਾ।
ਲੈ
ਕੱਪੜੇ ਚੰਗੇ ਪਾਇਆ ਉਹਨੇ ਵਾਪਸ ਆ ਜਾਣਾ ਵਾ, ਮਾੜੇ ਪਾਵਾਂਗੇ ਤੇ ਫਿਰ ਉਹਨੇ ਆ ਜਾਣਾ ਵਾ, ਚੰਗੇ ਪਾਵਾਂਗੇ ਉਹਨੇ ਨਹੀਂ ਆਉਣਾ।
ਡੈਡੀ ਮੰਨੋ ਜਾਂ ਨਾ ਮੰਨੋ, ਕੀਤਾ ਕਰਾਇਆ ਸਾਰਾ ਇਹਨਾਂ ਦਾ।
ਫੁੱਫੜ
ਆ ਕੀ ਤਾਂ
ਅੱਜ ਆਹ
ਜੀ, ਜੋਤੀ ਨੂੰ ਤਾਂ
ਹਾਂ,
ਵੇਖਾਂ
ਬਸ ਬਹਾਨਾ ਹੀ ਚਾਹੀਦਾ ਕਿਸੇ ਨਾ ਕਿਸੇ ਗੱਲ ਦਾ।
ਇਹ ਐਵੇਂ ਕਲੇਸ਼ ਪਾ ਕੇ ਬਹਿ ਜਾਂਦੀਆਂ ਜੇ ਤੁਸੀਂ।
ਤੇ ਚੱਲ ਮਾਮੀ ਨੂੰ ਫਿਰ ਨਾਲ ਲੈ ਆਉਂਦੀ ਜੇ ਦਿਨ ਤੇ ਪੱਲੇ ਕੱਲੀ ਸਕੂਟਰੀ ਲੈ ਕੇ ਭੱਜ ਆਈ।
ਤੁਹਾਨੂੰ ਪਤਾ ਵੀ ਹੈਗਾ ਚੰਗਾ ਭਲਾ ਕਿ ਮਾਮੀ ਨੂੰ ਸੱਟ ਲੱਗੀ ਆ।
ਉਹ ਵੀ ਤੂੰ ਹੀ ਲਾਈ ਆ, ਕਿੰਨੇ ਲਾਈ ਆ?
ਤੇ ਮੈਂ ਕਿਹੜਾ ਜਾਣ ਕੇ ਲਾਈ ਆ? ਮੇਰਾ ਦਿਲ ਕਰਦਾ ਸੱਟ ਲਾਉਣ ਨੂੰ?
ਤੇਰਾ ਨੀ ਜੀ ਕਰਦਾ।
ਤੈਨੂੰ ਹੋਰ ਕੋਈ ਲੱਭਦਾ ਨਹੀਂ ਤੇ ਮੇਰੇ ਦੁਆਲੇ ਹੋ ਜਾਨੀ ਜਦੋਂ ਮੈਂ ਆਉਣੀ ਆ।
ਮੈਨੂੰ ਤਾਂ ਸੱਚੀ ਤੂੰ ਡੈਡੀ ਚੰਗੀ ਨਹੀਂ ਲੱਗਦੀ।
ਉਹ ਇੱਕ ਕਾਤੋਂ ਐਵੇਂ ਕਹਿਣ ਨੂੰ ਕਾਤੋਂ ਮਿਹਨੇ ਤਮੇਨੇ ਹੋਈ ਜਾਂਦੀਆਂ ਹੁੰਦੀਆਂ ਤੁਸੀਂ।
ਜਦੋਂ ਦੇ ਆ ਮਰਦ ਦਾ ਆਹ ਕੰਮ ਹੋਇਆ ਨਾ, ਮੈਨੂੰ ਸੱਚੀ ਨਹੀਂ ਚੰਗੀ ਲੱਗਦੀ।
ਮੈਨੂੰ ਤੂੰ ਨਹੀਂ ਚੰਗੀ ਲੱਗਦੀ, ਤੇਰੇ ਕਰਕੇ ਦੋ ਘਰ ਦੀਆਂ ਕੁੜੀਆਂ ਗਈਆਂ, ਤੂੰ ਮੈਨੂੰ ਚੰਗੀ ਲੱਗਣ ਡਈ ਆ।
ਹਾਂ, ਉਹ ਸਬਜ਼ੀ ਬਣਾਉਣ ਲੱਗੀ, ਰੋਟੀ ਖਾ ਜੀ ਪੱਕੀ।
ਮੈਂ ਤੇਰੇ ਘਰ ਦਾ ਪਾਣੀ ਵੀ ਨਹੀਂ ਪੀਂਦੀ, ਗਾਂਹ ਜਾ ਤੂੰ। ਤੂੰ ਤਾਂ ਪਤਾ ਨਹੀਂ ਫੁੱਫੜ ਵਿਚਾਰ ਨੂੰ ਕੀ ਕਰ ਛੱਡਿਆ ਵਾ।
ਉਹ ਛੱਡ ਜੋਤੀ ਤੂੰ, ਇਹਦੀ ਤੇ ਰਾਤ ਤੇ ਹੋ ਗਈ ਆ, ਹੁਣ ਕੀ ਕਰਨਾ,
ਤੁਸੀਂ ਪਤਾ ਨਹੀਂ ਫੁੱਫੜ ਜੀ ਕਿੱਦਾਂ ਟਾਈਮ ਪਾਸ ਕਰੀ ਜਾਣ ਡੇ ਜੇ ਇਹਦੇ ਨਾਲ, ਮੈਨੂੰ ਤਾਂ ਖੁਦ ਨਹੀਂ ਸਮਝ ਆਉਂਦੀ।
ਕੀ ਕਰੇ ਹੁਣ? ਕਿੱਥੇ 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 ਹਾਂ
ਤੁਸੀਂ ਇੰਨੀਆਂ ਗੱਲਾਂ ਸੁਣਦੇ ਜੇ ਇਹਦੀਆਂ, ਤੁਸੀਂ ਬੋਲ ਨਹੀਂ ਸਕਦੇ ਕੁਝ ਵੀ ਅੱਗੋਂ।
ਕਿੱਥੇ ਚੱਲ ਜੀਏ ਹੁਣ ਦੱਸ? ਹੁਣ ਘਰ
ਮੈਨੂੰ ਤਾਂ ਲੱਗਦਾ ਤੁਸੀਂ ਇਹਦੀ ਟੈਨਸ਼ਨ ਨਾਲ ਵੀ ਅੱਧੇ ਰਹੀ ਜਾਣ ਡੇ ਜੇ।
ਟੈਨਸ਼ਨ ਤਾਂ ਹੈਗੀ ਆ, ਹੁਣ ਕੀ ਕਰਾਂ ਮੈਂ ਦੱਸ?
ਤੁਹਾਨੂੰ ਪਤਾ ਵੀ ਚੰਗਾ ਭਲਾ ਹੈਗਾ ਵਾ, ਤੁਸੀਂ ਮੰਜੀ ਤੇ ਪੈ ਗਏ, ਤੁਹਾਨੂੰ ਮੰਜੀ ਤੇ ਪਿਆ ਨੂੰ ਕਿਸੇ ਨੇ ਸਾਂਭਣਾ ਵਾ?
ਹੂੰ ਮੰਜੀ ਤੇ ਪਈ ਨੇ ਸਾਂਭਣਾ, ਇਹ ਆਈ ਵੱਡੀ ਸਾਂਭਣ ਵਾਲੀ, ਇਹਨੂੰ ਮੈਂ ਹੀ ਦੱਸਦੀ ਆਂ।
ਤੇ ਨਹੀਂ ਆਈ ਤੇ ਉਹ ਮੈਂ ਆਖਣ ਡਈ ਸੀ ਵੀ ਜੋਤੀ ਦੇ ਪੱਲੇ ਤੇ ਰੱਖੜੀ ਦੇ ਪੱਲੇ ਦਾ ਕਰਕੇ ਜੋਤੀ ਕੋ ਪ੍ਰਾਹੁਣੇ ਆਏ ਹੋਣੇ ਆ ਨਾ, ਤਾਂ ਇਹਨ ਕਰਕੇ ਹੋਇਆ ਜਾਂਦਾ ਹੈ ਨਾ, ਤਾਂ ਕਰਕੇ ਉਹ ਆਪਣੇ ਘਰੇ ਵਿਚਾਰੀ ਬਿਜੀ ਹੋਈ ਹੈ ਨਾ,
ਜੋ ਹਾਂ, ਤਦੇ ਨਹੀਂ ਆਈ ਹੈਗੀ ਨਾ ਜੋਤੀ। ਹਾਂ ਹਾਂ
ਆਹ ਪ੍ਰਾਹੁਣੇ ਵਿੱਚ ਲਿਖ ਲਿਆ ਵੀ ਨਹੀਂ ਆਂਦਾ।
ਹੂੰ ਆਹੋ, ਫਿਰ ਚਾਹ ਪਾਣੀ ਫਿਰ ਪਿਆ ਲੈਣਾ ਹੁੰਦਾ ਵਾ ਫਿਰ।
ਨਿਕਲਿਆ ਜਾਣਾ ਨਾਲੇ। ਆਹੋ, ਐਡਾ ਹੀ ਵੱਡਾ ਹੋਇਆ ਵਿਚਾਰੀ ਨਾ ਮਾੜਾ ਕੰਮ ਤੇ ਪੱਲੇ ਤੇ ਤੇ ਆਉਣਾ ਹੀ ਆਉਣਾ ਰੱਖੜੀ ਦੇ ਤੇ ਹਨਾ।
ਹਾਂ ਹੂੰ ਹੂੰ ਹੂੰ।
ਤੇ ਨਾਲ ਜਾਵਾਂ ਉੱਥੇ।
ਆਹੋ ਡੈਡੀ, ਇਹਨੂੰ ਦੱਸ ਦੋ ਸਾਰੀਆਂ ਟੈਨਸ਼ਨਾਂ। ਉਹ ਕਹਿਣ ਤਾਂ ਡਈ ਆ ਵੀ ਇਹਨੇ ਨਹੀਂ ਸਾਂਭਣਾ, ਨਹੀਂ ਹੋਰ ਕਿੰਨੇ ਸਾਂਭਣਾ? ਪਿੰਡ ਦੇ ਲੋਕਾਂ ਸਾਂਭਣਾ ਕਿ ਤੁਸੀਂ ਸਾਂਭਣਾ ਡੈਡੀ ਨੂੰ?
ਮੈਨੂੰ ਦਿਖ ਨਹੀਂ ਡਿਆ ਵਾ ਜਿੰਨਾ ਕਿ ਜੋਤੀ ਦੀਦੀ ਸਾਂਭਣ ਦੇ ਫੁੱਫੜ ਨੂੰ।
ਨਾ ਹੁਣ ਕੁੱਛੜ ਬਾਪੂ ਨੂੰ ਚੁੱਕ ਕੇ ਬਹਿ ਜਾਈਏ, ਜਿੰਨਾ ਸਾਂਭਣ ਦੇ ਕਰਨ ਤਾਂ ਡਏ ਆ ਜਿੰਨਾ ਜੋਗਾ।
ਸਹੁਰਾ ਵਾ ਤੁਹਾਡਾ,
ਆ ਤੇ ਫੇਰ ਸਹੁਰਾ ਤੇ ਸਹੁਰੇ ਨੂੰ ਵੱਧ ਹੀ ਸਾਂਭਣ ਦੇ, ਪੁੱਛ ਇਹਨੂੰ ਪ- ਕਿ ਰੋਟੀ ਨਹੀਂ ਦੇਈਦੀ, ਚਾਹ ਨਹੀਂ ਦੇਈਦੀ।
ਭੁੱਲ ਨਹੀਂ ਕਿਸੇ ਗੱਲ ਦੀ।
ਤੇ ਤੂੰ ਜਿਹੜੀ ਗੱਲ ਆ ਆਪਣੇ ਕੋਲ ਰੱਖ, ਆਪਣੀ ਮਾਤਾ ਨੂੰ ਸਾਹਮਣੇ ਇੰਨੀ ਬੜੀ ਫਤਿਹ ਆ।
ਉਹਨੂੰ ਸਾਂਭਦੇ ਆ ਨਾ, ਪੁੱਛੀ ਆਂਢ ਗੁਆਂਢ ਕੋ ਜਾ ਕੇ।
ਆ ਸ- ਹਾਂ, ਸਾਂਭਣ।
ਤੇਰਾ ਆਂਢ ਗੁਆਂਢ ਦਾ ਸਾਰਾ ਪਤਾ ਮੈਨੂੰ, ਸਾਰਾ ਕੁਝ ਪਤਾ ਲੱਗਦਾ ਵਾ।
ਪਤਾ ਆਵਾਜ਼ਾਂ ਮਾਰਦੀ ਰਹਿੰਦੀ ਲੋਕਾਂ ਨੂੰ, ਆਜੋ ਆਜੋ।
ਆ ਜਾਓ ਆ ਜਾਓ।
ਆਹੋ
ਪਾ ਲਿਆ ਵਾ ਨਹੀਂ ਕਰਦਾ।
ਨਹੀਂ ਡੈਡੀ, ਇਹ ਕਿੱਦਾਂ ਇਹਨੇ ਗੱਲ ਕਹਿਤੀ ਸਾਂਭਣ ਦੀ?
ਚੱਲ ਫਿਰ ਕੀ ਆ, ਚੱਲ ਕੀ ਆ ਜੇ ਕੀ ਹੋ ਗਿਆ?
ਟਾਈਮ ਆਊ ਤੇ ਵੇਖੀ ਜਾਊਗੀ, ਪਰ ਇਹਨੇ ਪਹਿਲਾਂ ਹੀ ਕਹਿਤਾ ਮੈਨੂੰ।
ਆ ਟਾਈਮ ਆਇਆ ਤਾਂ ਸਹੀ, ਵੇਖੋ ਫੁੱਫੜ ਦਾ
ਨਾ ਉਹ
ਆਹ
ਕੀ ਹਾਲ ਬਣਿਆ ਵਾ।
ਵੇਖੀ ਜਿਉਂ ਦੇ ਇਹਨਾਂ ਨੂੰ ਫੁੱਫੜ ਘੋੜੇ ਵਾਂਗ ਭੱਜਾ ਫਿਰਦਾ। ਉਹ ਤੂੰ ਭਾਵੇਂ ਮੰਜੀ ਤੇ ਪੈ ਜਾਏ, ਫੁੱਫੜ ਨਹੀਂ ਪੈਣ ਵਾਲਾ ਜੇ।
ਕੋਈ ਨਹੀਂ, ਪਤਾ ਲੱਗ ਹੀ ਜਾਣਾ ਵਾ। ਤੂੰ ਤੇ ਸਾਰਿਆਂ ਨੂੰ ਪਾ ਕੇ ਨਾ ਰੱਜੇ।
ਹਾਂ, ਰੱਜੇ ਨਾ ਤੂੰ।
ਆਹੋ,
ਭੈਣ ਤੇਰੀ ਟੈਨਸ਼ਨ ਆ, ਜਦੋਂ ਦੀ ਅਮਰਤ ਗਈ ਉਦੋਂ ਦੇ ਡੈਡੀ ਠਾਂ ਠਾਂ ਹੀ ਗਿਆ। ਅਮਰਤ ਮਨਪ੍ਰੀਤ ਦੀ ਟੈਨਸ਼ਨ ਆ।
ਤੁਸੀਂ ਕਾਹਤੋਂ ਲੜੀ ਜਾਂਦੇ?
ਡੈਡੀ ਦਵਾਈ ਖਾ ਲਓ ਤੁਸੀਂ, ਇਹ ਤਾਂ ਹੋਰ
ਅਮਰਤ ਮਨਪ੍ਰੀਤ ਨੂੰ
ਕਾਹਦੀ ਕਾਹਦੀ ਟੈਨਸ਼ਨ ਤੁਸੀਂ ਹੁਣ
ਕਲੇਸ਼ ਪਵਾਉਣ ਆ ਗਈ ਆ।
ਕਲੇਸ਼ ਪਾਉਣ ਆ ਗਈ ਆ।
ਕਾਹਤੋਂ ਏਦਾਂ ਕਰੀ ਜਾਂਦੇ ਜੇ?
ਅੱਗੇ ਕਲੇਸ਼ ਭਲਾ ਹੁੰਦਾ ਇੱਥੇ, ਪਤਾ ਭੁੱਲ ਵਾ।
ਚੱਲ ਹੁਣ ਬਿਮਾਰ ਹੋ ਨਾ ਬਾਪੂ, ਹੁਣ ਮੈਂ ਤੇਰੇ ਘਰ ਚਾਰ ਦਿਨ ਘੱਲ ਲੂੰ।
ਮੈਂ ਕਿਹਾ ਹੁਣੇ ਲੈ ਜਾਨੀ, ਫਿਰ ਕੀ ਆ, ਅੱਜ ਹੀ ਲੈ ਜਾਨੀ ਆ।
ਚੱਲ ਅੱਜ ਹੀ ਲੈ ਜਾ। ਜ- ਡੈਡੀ ਜਾਣਾ ਨਾਲ ਤੁਸੀਂ?
ਕੀ ਹੋ ਗਿਆ, ਕੀ ਹੋ ਗਿਆ ਤੁਹਾਨੂੰ?
ਨਹੀਂ ਜਾਣਾ ਨਾਲ ਤੁਸੀਂ?
ਮੈਨੂੰ ਤੇ ਜੋਤੀ ਦੀ ਇੱਕੋ ਗੱਲ ਦੱਸ ਦੇ, ਸੌ ਗੱਲਾਂ ਦੀ ਇੱਕੋ ਗੱਲ ਆ, ਅਸੀਂ ਇੱਥੇ ਆਇਆ ਕਰੀਏ ਕਿ ਜਾਂ ਨਾ ਆਇਆ ਕਰੀਏ, ਇਹ ਦੱਸ।
ਤੇ ਆਹ ਮੇਰਾ
ਨ- ਨਾ ਆਇਆ ਕਰੋ ਭੈਣ, ਜੇ ਇਹੋ ਜਿਹੀਆਂ ਗੱਲਾਂ ਕਰਨੀਆਂ ਤੇ।
ਕਿਉਂ ਨਾ ਆਇਆ ਕਰੋ।
ਤੂੰ ਤਾਂ ਅੱਗੇ ਇਹੋ ਚਾਹੁੰਦੀ ਕਿ ਨਾ ਆਉਣ, ਜਿੰਨਾ ਚਿਰ ਸਾਡਾ ਫੁੱਫੜ ਜੀ ਹੁੰਦਾ ਨਾ, ਅਸੀਂ ਇੱਥੇ ਆਉਣਾ ਹੀ ਆਉਣਾ, ਟੋਰ ਨਾਲ ਆਉਣਾ ਹੀ ਆ। ਤੂੰ ਡੱਕ ਕੇ ਦੱਸੀ।
ਆਹੋ, ਆਉਣਾ ਵਾ, ਆਉਣਾ ਵਾ, ਆਉਣਾ ਕਿਉਂ ਨੀ ਗਾ?
ਮੈਂ ਕੌਣ ਡੱਕਣ ਵਾਲੀ? ਤੇਰੀ ਭੂਆ ਦਾ ਘਰ ਆ, ਤੇਰੇ ਫੁੱਫੜ ਦਾ ਘਰ ਆ, ਪਰ ਜਿਹੋ ਜਿਹੀਆਂ ਜੋ ਰਣਜੀਤ ਤੂੰ ਗੱਲਾਂ ਕਰਦੀ ਹੈ ਨਾ, ਇਹ ਨਹੀਂ ਗੱਲਾਂ ਕਰਨ ਵਾਲੀਆਂ।
ਗੱਲਾਂ ਸੱਚੀਆਂ ਤੈਨੂੰ ਚੁੱਭਦੀਆਂ ਨੇ, ਚੰਗਾ।
ਆਉਣਾ ਕਿਉਂ ਨਹੀਂ ਜੋਤੀ?
ਲੈ।
ਤੁਸੀਂ ਰਾਤ ਦੇ ਆਓ, ਤੁਹਾਡਾ ਆਪਣਾ
ਤੂੰ
ਹੁਣ ਜੇ
ਘਰ ਵਾ।
ਤੇ ਚਾਹੁੰਦੀ ਆ, ਪਹਿਲਾਂ ਮਨਪ੍ਰੀਤ ਤੈਨੂੰ ਚੰਗੀ ਨਹੀਂ ਲੱਗਦੀ, ਅਮਰਤ ਨਹੀਂ ਤੈਨੂੰ ਚੰਗੀ ਲੱਗਦੀ, ਹੁਣ ਮੈਂ ਆਉਣੀ ਫੁੱਫੜ ਦਾ ਹਾਲ ਪਤਾ ਚੱਲ ਕਰਨਾ, ਤੈਨੂੰ ਉਹ ਵੀ ਮੈਂ ਵੀ ਨੀ ਚੰਗੀ ਲੱਗਦੀ। ਤੂੰ ਚਾਹੁੰਦੀ ਕਿ ਮੈਂ ਕੱਲੀ ਪ੍ਰਧਾਨ ਬਣ ਕੇ ਰਵਾਂ ਘਰ ਵਿੱਚ।
ਤੇ ਨਹੀਂ, ਮਨਪ੍ਰੀਤ ਨੂੰ ਕੌਣ ਪੁੱਛਦਾ ਸੀ ਆਈ ਨੂੰ? ਗਵਾਂਢੀਆਂ ਦੇ ਘਰ ਜਾਂਦੀ, ਮੇਰੇ ਘਰ ਹੀ ਜਾਂਦੀ ਆਉਂਦੀ ਸੀ ਨਾ। ਤੇ ਜੇ ਅਮਰਤ ਹੀ ਉਹਨੂੰ ਨੋਕਾ ਟੋਕੀ ਕਰਦੀ ਸੀ, ਮਾਂ ਨਹੀਂ ਸਿਰ ਤੇ। ਜੇ ਕੋਈ ਉਹੋ ਜਿਹੀ ਊਚ ਨੀਚ ਹੋ ਜਾਂਦੀ, ਫਿਰ ਤਾਂ ਲੋਕਾਂ ਭਾਬੀ ਨੂੰ ਕਹਿਣਾ ਸੀ ਵੀ ਮਾਂ ਨਹੀਂ ਸਿਰ ਤੇ, ਤੇ ਭਾਬੀ ਨੇ ਚੰਗਾ ਨਹੀਂ ਸਾਂਭਿਆ, ਤੇ ਫਿਰ ਵੀ ਮੇਰੇ ਸਿਰ 'ਚ ਸਵਾਹ ਪਾਉਣੀ ਤੇ
ਉਹ ਤੁਸੀਂ ਚੁੱਪ ਕਰੋ, ਬਹਿ ਕੇ ਕੋਈ ਵਿਹਾਰੀ ਗੱਲ ਕਰ ਲਓ, ਚੁੱਪ ਕਰੋ।
ਚੰਗਾ ਸਮਝਿਆ ਕਦੋਂ ਹੀ ਤੂੰ?
ਪਾਈ ਜਾਓ। ਹਾਂ, ਉਹ ਤੇ ਪੈਣੀ ਪੈਣੀ। ਰਿਸ਼ਤੇ ਲੋਕਾਂ ਨੇ ਕੀ ਰਿਸ਼ਤੇਦਾਰ ਵੀ ਪਾਉਣ ਡੇ ਆ।
ਪਾਉਂਦੇ ਸੱਚੇ ਪਾਉਂਦੇ, ਕੋਈ ਗੱਲ ਘਰੋਂ ਹੁੰਦੀ ਤੇ ਫੇਰ ਲੋਕੀ ਗੱਲਾਂ ਕਰਦੇ ਨੇ।
ਕਿ ਮੈਂ ਚਾਹ ਨਹੀਂ ਪੀਣੀ, ਮੋਮੋ ਕਰਕੇ ਪਕੌੜੇ ਤੇ ਚਾਹ ਨਾ ਖਾ ਗਈ ਆ, ਤੇ ਹੁਣ ਚਾਹ ਨਹੀਂ ਪੀ, ਪਾਣੀ ਨਹੀਂ ਪੀਣਾ ਇਹਦੇ ਘਰ ਦਾ।
ਦਫਾ ਹੋ ਪਰਾਂ ਗਾਂਹ ਜਾ ਤੂੰ।
ਜਾ ਜੋਤੀ, ਤੂੰ ਚੁੱਪ ਕਰ ਰਿਹਾ ਕਰ, ਇਹਦੀ ਤੇ ਆਦਤ ਬਣ ਗਈ ਹੁਣ।
ਫੁੱਫੜ ਜੀ ਨੂੰ ਸਾੜਾ ਪੈ ਜਾਂਦਾ ਜਦੋਂ ਕੋਈ ਇੱਥੇ ਆਉਂਦਾ ਵਾ। ਇਹਨੂੰ ਹੁੰਦਾ ਕੋਈ ਵੜੇ ਹੀ ਨਾ, ਮੈਂ ਕੱਲੀ ਰਵਾਂ ਬਸ।
ਆਹੋ,
ਮੇਰੇ ਪੇਕੇ ਤੀਜੇ ਦਿਨ ਵੜੇ ਰਹਿਣ ਇੱਥੇ ਆਣ ਕੇ।
ਬੜੇ ਕਿਉਂ ਨਾ ਤੁਸੀਂ ਰਾਤ ਦੇ ਆਓ, ਤੁਹਾਡਾ ਆਪਣਾ ਘਰ ਵਾ।
ਮੈਂ ਤੇ ਆਉਣਾ ਹੀ ਆਉਣਾ ਵਾ, ਜਿੰਨਾ ਚਿਰ ਤੁਸੀਂ ਜਿਉਂਦੇ ਹੋ ਨਾ, ਮੈਂ ਟੌਰ ਨਾਲ ਆਉਣਾ ਇੱਥੇ।
ਆਹੋ ਆਹੋ, ਆਉਣਾ ਕਿਉਂ ਨੀ ਗਾ?
ਗੱਲਾਂ ਕਰਦੀ ਵੱਡੀ ਗਿੱਡੀ।
ਜੋਤੀ ਘਰੋਂ ਰੌਲੇ ਦੀ ਆਵਾਜ਼ ਬੜੀ ਆਉਣ ਡਈ ਹੈ, ਕੀ ਗੱਲ ਉੱਧਰ ਪਤਾ ਲੱਗਾ ਕੋਈ?
ਪਤਾ ਨਹੀਂ, ਹੁਣ ਜਾ ਕੇ ਪਤਾ ਲੱਗੂਗਾ ਕਿ ਕਿਹਦਾ ਰੌਲਾ ਪੈਣ ਡਿਆ ਵਾ।
ਤੇ ਤੇ ਤੁਸੀਂ ਸੁਣ ਲਓ ਰੋਲੇ ਗੋਲੇ ਦੀ ਗੱਲ ਤੇ ਮੈਂ ਘਰ ਕੰਮ ਕਰਨਾ ਹੈ, ਜਾਓ ਤੁਸੀਂ।
ਚਲ ਕੋਈ ਨੀ, ਤੁਸੀਂ ਕਰ ਲਓ ਫਿਰ।
ਹਾਂ।
ਆ ਚਲੋ ਵੇਖ ਲਓ ਹਨਾ, ਮੈਂ ਪੁੱਛਦੀ ਕੀ ਗੱਲ ਕੀ ਹੈ, ਕਾਹਦਾ ਇੰਨਾ ਰੌਲਾ ਪੈ ਗਿਆ।
ਪਤਾ ਨਹੀਂ ਪਿਆ, ਆਉਣ ਤੇ ਡਿਆ ਵਾ ਰੌਲਾ।
ਤੇ ਨਾ ਵੇਖ ਕੇ ਜਰਿਆ ਨਹੀਂ ਜਾਂਦਾ ਕਿ ਕੋਈ ਆ ਕਾਹਤੋਂ ਜਾਂਦਾ। ਫੁੱਫੜ ਬਾਰੇ ਪਤਾ ਜੀ ਲੱਗਦਾ ਰਹਿੰਦਾ ਵਾ। ਸੜ ਹੀ ਜਾਂਦੀ ਜੇ ਕਿਤੇ ਆ ਜਾਈਏ ਤੇ। ਕੋਈ ਹਾਲ ਨੀ ਜੋਤੀ ਦਾ ਵੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਅਹ
ਕੀ ਹਾਲ ਚਾਲ ਹੈ? ਕੀ ਗੱਲ ਹੋ ਗਈ ਆ?
ਹਾਂ ਚੱਲ ਵਧੀਆ।
ਰੌਲਾ ਕਿਉਂ ਪੈਣ ਡਿਆ ਵਾ?
ਰੌਲਾ ਕਾਹਦਾ ਪੈਣਾ ਵਾ ਪੰਮਾ, ਤੈਨੂੰ ਪਤਾ ਤਾਂ ਹੈਗਾ ਜੋਤੀ ਦੀ ਦਾ ਕੀ ਹਿਸਾਬ ਕਿਤਾਬ ਆ ਉਹਦਾ।
ਕਿਉਂ?
ਮੈਂ ਤੇ ਆਈ ਸੀ ਲਾਗੇ ਨਾ ਪ੍ਰੋਗਰਾਮ ਹੀ ਕੋਈ, ਉੱਥੇ ਆਈ ਸੀ। ਮੈਂ ਕਿਹਾ ਚੱਲ ਫੁੱਫੜ ਦਾ ਹਾਲ ਚਾਲ ਪੁੱਛ ਲੈਂਦੇ ਆ, ਨਾਲੇ ਚੱਲ ਮੈਂ ਕਿਹਾ ਦਿਨ ਮੈਂ ਤੇ ਦਿਨ ਤੇ ਹੋ ਜੰਨੇ ਆ।
ਅੱਛਾ।
ਬਸ ਮੇਰੇ ਦੁਆਲੇ ਹੋ ਗਈ, ਇੰਨੀਆਂ ਗੱਲਾਂ ਕਰਦੀ ਆ ਨਾ ਕਿਤੇ।
ਨਹੀਂ, ਗੱਲ ਚੱਲ ਨੂੰ ਕੀ ਕਰਨ ਦੀ ਲੋੜ ਆ?
ਕੀ ਪਤਾ ਕੀ ਗੱਲ ਵਾ ਕੀ ਨਹੀਂ ਗੱਲ। ਹੁਣ ਫੁੱਫੜ ਤੁਹਾਨੂੰ ਪਤਾ ਕਿੰਨਾ ਬਿਮਾਰ ਪਿਆ ਮੰਜੀ ਤੇ, ਕਮ ਸੇ ਕਮ ਉਹਨੇ ਉਹਨੇ ਸਾਂਭਣਾ ਵਾ, ਕਿੰਨੇ ਸਾਂਭਣਾ ਉਹਨੂੰ, ਵਿਚਾਰਾ ਅੱਧਾ ਨਹੀਂ ਰਿਹਾ ਉਹ।
ਹਾਂ, ਆਹੋ, ਉਹ ਤੇ ਇਹਦਾ ਹੀ ਫਰਜ਼ ਆ ਸਾਂਭਣ ਦਾ।
ਆਹੋ ਤੇ ਬੜੀਆਂ ਗੱਲਾਂ, ਇਹੋ ਗੱਲ ਮੈਂ ਕਹੀ ਤੇ ਮੇਰੇ ਦੁਆਲੇ ਹੋ ਗਈ, ਤੁਸੀਂ ਲੈ ਜਾਓ, ਤੁਸੀਂ ਸਾਂਭ ਲਓ, ਜੇ ਉਹ ਬਸ ਇਹੋ ਗੱਲਾਂ ਕਰ ਕਰਕੇ ਤੇ ਸੱਚੀ ਸਾੜ ਹੀ ਦਿੰਦੀ ਬੰਦੇ ਨੂੰ।
ਆਈ ਦੀਆਂ ਆਦਤਾਂ ਹਲੇ ਵੀ ਨਹੀਂ ਵੇ ਵੇਖ ਲਾ ਬਦਲੀਆਂ ਹਨਾ। ਇੰਨਾ ਕੁਛ ਹੋ ਕੇ ਵੀ ਤੇ ਫੇਰ ਵੀ ਆਪਣੀ ਆਦਤਾਂ ਨੀ ਬਦਲਦੀ।
ਉਹੀ ਤੇ ਇਹਦੀਆਂ ਆਦਤਾਂ ਨਹੀਂ ਜੇ ਬਦਲਣੀਆਂ।
ਚਲੋ ਫੇਰ ਵੀ ਉਹਦੇ ਸਹੁਰਿਆਂ ਤੋਂ ਹਨਾ ਫੁੱਫੜ
ਹੁਣ ਅਸੀਂ ਤੇ ਆਉਣਾ ਹੀ ਆਉਣਾ ਆ।
ਚੱਲ ਪਤਾ ਕੋਈ ਨਹੀਂ, ਪ੍ਰਾਹੁਣਾ ਆਇਆ ਵਾ ਤੇ ਉਹਨੂੰ ਚੱਲ ਚਾਹ ਪਾਣੀ ਪਿਆਓ ਚੰਗੀ ਤਰ੍ਹਾਂ।
ਤੁਹਾਡਾ ਹਨਾ, ਉਹ ਤਾਂ ਆਉਣਾ ਹੀ ਆਉਣਾ, ਆਉਣਾ ਹੀ ਆਉਣਾ ਹਨਾ। ਆਹੋ।
ਤੁਸੀਂ ਨਾ ਫੁੱਫੜ ਦਾ ਹਾਲ ਚਾਲ ਪੁੱਛ ਲਿਆ ਕਰੋ ਲਾਗੋਂ।
ਨਹੀਂ, ਅਸੀਂ ਤੇ ਪੁੱਛ ਲੈਂਦੇ ਆ, ਉਹਨੂੰ ਟੈਨਸ਼ਨ ਨਾ ਲੈ, ਪਰ ਫੇਰ ਵੀ ਚਲੋ ਤੁਸੀਂ ਆਏ ਹੈ ਨਾ, ਤੈਨੂੰ ਇਹਦੇ- ਤੇਰੇ ਨਾਲ ਇੰਜ ਨਹੀਂ ਸੀ ਚਾਹੀਦੀ ਤੈਨੂੰ ਹਨਾ।
ਪਤਾ ਨੀ ਕੀ ਸਮਝਦੀ ਆਪਣੇ ਆਪ ਨੂੰ, ਮੈਨੂੰ ਤਾਂ ਖੁਦ ਨਹੀਂ ਸਮਝ ਲੱਗਦੀ। ਸਹੁਰਾ ਵਾ ਬੰਦੇ ਨੂੰ ਕਮ ਸੇ ਕਮ ਉਹਨੇ ਸਾਂਭਣਾ ਵਾ।
ਹੂੰ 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 ਕਈ ਬੰਦੇ ਨੂੰ ਥੋੜੀ ਆਹ ਨਹੀਂ ਠੋਕਰ ਲੈ ਦੇ ਨਾਲ ਅਕਲ ਆ ਜਾਂਦੀ, ਮੈਨੂੰ ਤੇ ਜਾਪਦੀ ਨੂੰ ਫੇਰ ਨਹੀਂ ਆਉਣੀ।
ਪਹਿਲਾਂ ਦੂਜੇ ਕੁੜੀਆਂ ਨੂੰ ਨਹੀਂ ਵੇਸ ਕਾਉਂਦੀ, ਹੁਣ ਇਹੋ ਪਾਉਂ ਚ ਇਹਨੂੰ ਕਿੱਥੇ ਆਈ, ਇੰਨਾ ਕੁਝ ਹੋ ਗਿਆ ਇਹਨਾਂ ਦੇ ਘਰ ਵੇਲੇ ਨੂੰ ਹੈ ਮਾਸਾ ਲੱਥੀ ਚੜੀ ਕਿਤੇ।
ਮਾਸਾ ਕੇ ਲੱਥੀ ਚੜੀ ਕੋਈ ਹਨਾ।
ਉਹਦੀ ਬੋਲਣ ਦੀ ਆਦਤ ਆ, ਵੈਸੇ ਬੋਲਦੀ ਰਹਿੰਦੀ ਆ।
ਆਹ ਗੱਲ ਤੇ ਮਾੜੀ ਹੈ ਨਾ ਫੇਰ।
ਬੋਲਣ ਦੀ ਆਦਤ ਵਾ ਨਾ, ਅੱਗੋਂ ਤੁਸੀਂ ਠੰਡ ਨਹੀਂ ਪਾਉਣ ਵਾਲੀਆਂ ਹੈਗੀਆਂ।
ਨਹੀਂ ਕੋਈ ਚਲੋ
ਤੁਹਾਡੇ ਆਪਣੇ ਨੇ, ਤੁਸੀਂ ਕਹਿ ਨਹੀਂ ਸਕਦੇ ਲਾਗੋਂ।
ਨਹੀਂ, ਹੁਣ ਗਲੀ ਗਵਾਂਢ ਹੋਣਾ ਹੀ, ਆਪਾਂ ਕੀ ਕਹਿਣਾ ਵਾ, ਗਲੀ ਗਵਾਂਢ ਆ।
ਨਹੀਂ ਨਹੀਂ, ਚੱਲ ਸਮਝਾਵਾਂਗੇ ਰਣਜੀਤ, ਕੋਈ ਗੱਲ ਨੀ ਗੀ। ਤੇ ਹੁਣ ਤੂੰ ਚਾਹ ਪਾਣੀ ਪੀਤਾ ਕੋਈ?
ਆਹ ਪੀ ਲਿਆ ਚਾਹ ਪਾਣੀ, ਚਾਹ ਪਾਣੀ ਦਾ ਕੀ ਪੀਣਾ।
ਨਹੀਂ ਨਹੀਂ, ਪੁੱਛਿਆ ਵੀ ਤੈਨੂੰ ਕਿ ਨਹੀਂ ਪੁੱਛਿਆ ਉਹਨੇ?
ਨਹੀਂ ਚਾਹ ਪਾਣੀ ਦੀ ਗੱਲ
ਚੱਲ ਆਇਆ ਘਰ, ਤੈਨੂੰ ਚਾਹ ਪਾਣੀ ਪਿਆਉਂਦੇ ਆ।
ਚੱਲ
ਛੱਡੋ, ਸੱਚੀ ਮੇਰਾ ਤਾਂ ਬੜਾ ਦਿਮਾਗ ਖਰਾਬ ਹੋਇਆ ਵਾ। ਫੁੱਫੜ ਵੱਲ ਵੇਖ ਕੇ ਨਾ ਸਗੋਂ ਹੀ ਮੈਨੂੰ ਹੋਰ ਤਰ੍ਹਾਂ ਹੋਈ ਜਾਣ ਡਿਆ ਵਾ। ਮੇਰਾ ਦਿਲ ਕਰਨ ਡਿਆ ਮੈਂ ਨਾਲ ਹੀ ਲੈ ਜਾਂਦੀ। ਫਿਰ ਮੈਂ ਕਿਹਾ ਇਹਨੇ ਕਹਿਣਾ ਫੁੱਫੜ ਨੂੰ ਲੈਣ ਆਈ ਕਿ ਪਤਾ ਲੈਣ ਆਈ ਆ। ਜੇ ਮੈਂ ਫੁੱਫੜ ਨੂੰ ਲੈ ਵੀ ਜਾਂਦੀ ਨਾ ਤਾਂ ਵੀ ਨਹੀਂ ਛੱਡਣਾ ਮੈਨੂੰ।
ਨਹੀਂ, ਪਰ ਅੱਛਾ ਕੱਲ ਕੋਈ ਗੱਲ ਨਹੀਂ, ਤੂੰ ਫਿਰ ਬਾਅਦ ਚ ਆਣ ਕੇ ਤੇ ਪਤਾ ਲੈਂਦੇ ਰਿਓ ਹਨਾ। ਜੇ ਉਹ ਜਾਪਣਗੇ ਹਾਲਾਤ ਜ਼ਿਆਦਾ ਹੀ ਨਹੀਂ ਸਮਝਦੇ ਫਿਰ ਵੇਖ ਲਾਂਗੇ ਹਨਾ।
ਮੈਂ ਇਹਨੂੰ ਇੱਕ ਗੱਲ ਪੁੱਛੀ, ਮੈਂ ਕਿਹਾ ਅਸੀਂ ਆਇਆ ਕਰੀਏ ਕਿ ਨਾ ਆਇਆ ਕਰੀਏ? ਕਹਿੰਦੀ ਤੁਸੀਂ ਸਿੱਧੀ ਗੱਲ, ਤੁਸੀਂ ਵੜੋ ਹੀ ਨਾ ਇੱਥੇ।
ਹੈਂ? ਕਿਉਂ, ਕਿਹੜੀ ਗੱਲੋਂ?
ਕਿਉਂ ਵੜਨਾ ਕਿਉਂ ਨਹੀਂ? ਕਿਹਾ ਰਿਸ਼ਤੇਦਾਰ ਵੜਨਾ ਨਹੀਂ ਆ?
ਸਾਡਾ ਫੁੱਫੜ ਆ, ਅਸੀਂ ਤੇ ਆਉਣਾ ਹੀ ਆਉਣਾ ਆ, ਜਿੰਨਾ ਚਿਰ ਜਿੰਦਾ ਅਸੀਂ ਵੜਨਾ ਹੀ ਆ।
ਉਹ ਤਾਂ ਵੜਨਾ ਵਾ।
ਆਹੋ, ਤੇ ਅੰਮ੍ਰਿਤਪਾਲ ਵੱਲੋਂ ਗੁੱਸਾ ਕਰਦੀ ਹੋਣੀ ਤੇ ਅ- ਅੰਮ੍ਰਿਤ ਦੇ ਦੱਸ ਵੀ ਪਹਿਲਾਂ ਤੂੰ ਜੇ ਸਾਂਭਣ ਜੋਗੀ ਹੁੰਦੀ ਤੇ ਕਮਲੀ ਆਪਣੇ ਘਰ ਆਪਣੀ ਧੀ ਬਣਾ ਕੇ ਰੱਖਦੀ ਹੋ ਹਨਾ।
ਉਹ ਨੀ ਨਾ ਵਹਿੰਦੀ ਕੀ ਕੁਛ ਕੀਤਾ ਇਹਨੇ ਕੁੜੀਆਂ ਨਾਲ, ਇੰਨਾ ਕੁਛ ਕਰਕੇ ਤੇ ਫੁੱਫੜ ਨਾਲ ਵੀ ਇਹੋ ਕੁਝ ਕਰਨ ਡਈ ਆ।
ਹਾਂ, ਤੇ ਜੇ ਕੀ ਕੁਛ ਕੀਤਾ ਤੇ ਨਹੀਂ ਨਹੀਂ, ਇਸ ਤਰ੍ਹਾਂ ਤਾਂ ਨਹੀਂ ਨਾ ਚਾਹੀਦਾ ਵੀ ਦਿਮਾਗ ਖਰਾਬ ਆ।
ਉਦਾਂ ਹੀ ਇਹਦਾ ਦਿਮਾਗ ਖਰਾਬ ਹੋ ਗਿਆ ਵਾ।
ਚਲ ਵੇਖਦੇ ਨੇ ਕੀ ਕਰਦੀ ਆ, ਨਾ ਕਰੂਗੀ ਤੇ ਫਿਰ ਕੋਈ ਨੀ, ਫੁੱਫੜ ਕਿਹੜਾ ਇੱਥੇ ਲਵਾਰਸ ਬੈਠਾ ਵਾ, ਜ਼ਮੀਨ ਜਾਇਦਾਦ ਸਭ ਕੁਛ ਨਾਮ ਆ ਉਹਦੇ, ਸਭ ਕੁਛ ਉਹਦੇ ਕੋਲ ਆ ਤੇ ਇਹਨੂੰ।
ਸਭ ਕੁਝ ਉਹਦੇ ਕੋਲ ਵਾ, ਉਹ ਤੇ ਪਤਾ ਨੀ ਇਹਦੀਆਂ ਗੱਲਾਂ ਕਿਉਂ ਸੁਣਦਾ ਇਹਦੀਆਂ, ਮੈਨੂੰ ਤਾਂ ਖੁਦ ਨੀ ਪਤਾ ਲੱਗਦਾ।
ਆਹੋ, ਉਹ ਜੋ ਵਿਚਾਰੇ ਜੋਤੀ ਦਾ ਕਰਕੇ ਤੇ ਬੱਚਿਆਂ ਦਾ ਕਰਕੇ ਕਰਨ ਡਿਆ ਵਾ, ਤੇ ਚਾਰੇ ਪਾਸੇ ਸਿਰ ਤੋਂ ਪਾਣੀ ਲੰਘਦਾ ਜਾਪੂਗਾ ਤੇ ਫਿਰ ਸੋ- ਸੋਚ ਲਾਂਗੇ, ਕੋਈ ਗੱਲ ਨਹੀਂ ਹਨਾ।
ਆਹੋ ਉਹ ਤੇ ਹੈ ਹੀ ਆ।
ਚੱਲ ਕੋਈ ਨਹੀਂ, ਚਾਹ ਪਾਣੀ ਪੀਤਾ ਵੀ ਹੈ ਕਿ ਨਹੀਂ ਪੀਤਾ?
ਨਹੀਂ ਉਹ ਤੇ ਨੀ ਗੱਲ, ਚਾਹ ਪਾਣੀ ਕਿਹੜਾ ਮੈਂ ਘਰੋਂ ਪਿੱਛੋਂ ਪੀ ਕੇ ਨਹੀਂ ਆਈ। ਚਾਹ ਪਾਣੀ ਥੋੜਾ ਕਿਸੇ ਗੱਲ ਤੋਂ ਬੰਦਾ ਰਿਹਾ ਹੁੰਦਾ ਵਾ।
ਪਰ ਇਹ ਨਹੀਂ, ਇਹ ਨਹੀਂ ਸੁਧਰ ਸਕਦੀ ਜੇ ਇਹ ਨਾ।
ਸਾਡਾ ਵੀ ਦਿਲ ਕਰਦਾ ਵਾ ਸਾਡਾ ਫੁੱਫੜ, ਅਸੀਂ ਮਿਲੀਏ ਗਿਲੀਏ ਜਾ ਕੇ ਉਹਨੂੰ। ਸਾਨੂੰ ਕਿਹੜਾ ਚਾਅ ਨਹੀਂ ਆਉਂਦਾ, ਵਿਚਾਰਾ ਮੰਜੀ ਤੇ ਪਿਆ ਸੀ।
ਨਹੀਂ ਨਹੀਂ, ਉਹ ਮੰਜੀ ਤੇ ਤੇ ਵਿਚਾਰਾ ਧੱਕੇ ਦੇ ਨਾਲ ਪੈ
ਇਹੋ ਤਾਂ ਰਿਸ਼ਤੇਦਾਰੀਆਂ ਹੁੰਦੀਆਂ ਵਾ।
ਹਾਂ
ਗਿਆ ਹੈ ਨਾ, ਉਹ ਜਿੰਨਾ ਜਿੰਨੇ ਉਹਨਾਂ ਵਿਚਾਰੇ ਨੂੰ ਸਦਮਾ ਪਹੁੰਚਿਆ ਵਾ ਤੇ ਉਹਨੇ ਬਿਮਾਰ ਤੇ ਹੋਣਾ ਹੀ ਹੈ।
ਮੈਂ ਫੋਨ ਕੀਤਾ, ਕਹਿੰਦਾ ਜੋਤੀ ਮੈਂ ਠੀਕ ਨਹੀਂ ਆ, ਮੈਨੂੰ ਹੋਰ ਤਰ੍ਹਾਂ ਹੋਣ ਡਿਆ, ਰੋਣ ਡਿਆ ਵਿਚਾਰਾ।
ਹੈਂ।
ਤੇ ਮੈਂ ਕਿਹਾ ਚੱਲ ਮੈਂ ਆਉਂਦੀ ਆਉਂਦੀ ਲੱਗ ਲੱਗ ਪਤਾ ਲੈ ਜਾਂਦੀ ਲੰਘਦੀ ਲੰਘਦੀ।
ਹਾਏ ਹਾਏ।
ਮੈਨੂੰ ਕੀ ਪਤਾ ਕਿ ਇਹਨੇ ਮੇਰੇ ਗਲ ਹੀ ਪੈ ਜਾਣਾ ਵਾ।
ਹੂੰ
ਆਉਂਦਿਆਂ ਹੀ ਸਵਾਗਤ ਕਰ ਦਿੱਤਾ ਉਹਨੇ।
ਹਾਏ, ਬੜਾ ਅੰਦਰ ਚ ਕਮਲੀ ਹੈ ਨਾ, ਸਵਾਗਤ ਕਰ ਦਿੱਤਾ। ਚਲ ਕੋਈ ਨਹੀਂ, ਆ ਜਾ, ਚਾਹ ਪਾਣੀ ਪੀਏ ਹੁਣ, ਆ ਜਾ ਹਨਾ।
ਨਹੀਂ ਚਲੋ ਠੀਕ ਜੇ ਫਿਰ।
ਆ ਤੇ ਕੋਈ ਗੱਲ ਨਹੀਂ ਕੀ ਹਨਾ, ਆ ਅਸੀਂ ਤਾਂ ਆਖਣ ਵੀ ਤੂੰ ਆ ਜਾ ਹਨਾ।
ਤੁਸੀਂ ਲਾਗੇ ਧਿਆਨ ਤੋਂ ਰੱਖਿਆ ਕਰੋ ਚੰਗਾ।
ਨਹੀਂ ਤੇ ਧਿਆਨ ਰੱਖਾਂਗੇ, ਧਿਆਨ ਰੱਖਾਂਗੇ, ਕੋਈ ਗੱਲ ਨਹੀਂ ਤੂੰ।
ਹਾਂ ਧਿਆਨ ਰੱਖਿਆ ਕਰੋ ਉਹਦਾ।
ਪਰ ਫੇਰ ਵੀ ਪਤਾ ਕੀ ਹੈ, ਇਹਦੀ ਤੁਸੀਂ ਇਹਦੇ ਮੂੰਹ ਨੂੰ ਥੋੜੀ ਤੁਸੀਂ ਆਉਣਾ ਵਾ ਹਨਾ, ਤੁਹਾਡਾ ਫੁੱਫੜ ਆ ਤੁਸੀਂ।
ਜੇ ਇਹਦੇ ਮੂੰਹ ਵੱਲ ਵੇਂਦੇ ਰਹਿੰਦੇ ਹੁਣ ਤੁਸੀਂ ਕਦੋਂ ਦੇ ਹਟ ਜਾਣਾ ਸੀਗਾ, ਹੁਣ ਤੁਸੀਂ ਹਟ ਜਾਣਾ ਸੀ।
ਨਹੀਂ ਨਹੀਂ ਤਾਂ ਤੇ ਜੇ ਚਾਰੇ ਪਾਸੇ ਚਾਰੇ ਪਾਸੇ ਸਿਰ ਤੋਂ ਪਾਣੀ ਲੰਘਦਾ ਜਾਪੂਗਾ ਨਾ, ਉਹਦੇ ਨਾਲ ਸਾਰਾ ਸਭ ਕੁਛ ਉਹਦੇ ਨਾਮ ਆ।
ਅਸੀਂ ਸਿਰਫ ਫੁੱਫੜ ਦੇ ਮੂੰਹ ਨੂੰ ਆਉਂਦੇ ਆ, ਜਾਂ ਕੇ ਕੁੜੀਆਂ ਦੇ ਮੂੰਹ ਨੂੰ ਆਈਦਾ ਸੀ।
ਉਹ ਲਵਾਰਸ ਥੋੜੀ ਬੈਠਾ, ਫਿਰ ਇਹ ਵੇਖ ਲਾਂਗੇ ਦੂਜੇ ਰੋਖ ਇਹਨਾਂ ਦਾ ਹਿਸਾਬ ਕਰਨਾ ਹੀ
ਫੇਰ ਤੇ ਫਿਰ ਉਹੀ ਕੁਝ ਕਰਨਾ ਪੈਣਾ।
ਚੱਲ ਤੂੰ
ਪੈਣਾ।
ਹਾਰਿਆ ਨਿਆ ਕੀ
ਮਨ ਤੇ ਗੱਲ ਨਾ ਲਾ।
ਟੈਨਸ਼ਨ ਨਾ ਲੈ ਹਨਾ ਤੂੰ ਇਹ ਇਹ ਗੱਲ ਦਾ
ਕਹਿੰਦੇ ਹੁੰਦੇ ਆ,
ਹਾਂ, ਕੋਈ ਗੱਲ ਨਹੀਂ।
ਨਾ। ਪਰ ਇਹ ਵੀ ਫੋਨ ਕਰਕੇ ਤੇ ਆਉਣ ਜਾਣ ਤੁਸੀਂ ਨਾ ਛੱਡਿਓ ਇਹ ਤੇ।
ਹੁਣ ਇਹਦੇ ਮੂੰਹ ਵੱਲ ਥੋੜੀ ਵੇਖੀ ਜਾਣਾ ਵਾ।
ਆ ਨਹੀਂ ਨਹੀਂ ਯਾਰ, ਇਰਾਦਾ ਮੈਂ ਬਿਲਕੁਲ ਆਜ਼ਾਦ ਹੋ ਜਾ ਹਨਾ, ਧੀਆਂ ਵੀ ਗਈਆਂ ਤੇ ਹਾਂ
ਬਸ ਬਸ ਉਹੀ ਨਾ। ਮੈਂ ਕੀ ਰਹੀ ਗੱਲ ਦੀਦੀ, ਤੁਸੀਂ ਖੁਦ ਸੋਚੋ ਆਪਣੇ ਭੈਣ ਭਰਾ ਕਿੱਦਾਂ ਚੰਗੇ ਲੱਗਦੇ ਬੰਦੇ ਨੂੰ। ਨਨਾਣਾਂ ਨੀ ਚੰਗੀਆਂ ਲੱਗਦੀਆਂ, ਫੁੱਫੜ ਦੇ ਰਿਸ਼ਤੇਦਾਰ ਉਹ ਨੀ ਚੰਗੇ ਲੱਗਦੇ, ਆਪਣੇ ਪੇਕੇ ਚੰਗੇ ਲੱਗਦੇ ਨੇ।
ਹੂੰ ਹੂੰ ਉਹ ਤਾਂ ਬਥੇਰੀ ਵਾਰ ਅਸੀਂ ਸਮਝਾਉਂਦੇ ਪਰ ਉਹ ਵੀ ਸਮਝ ਤੋਂ ਬਾਹਰ ਹੈ। ਹੁਣ ਥੋੜਾ ਚਿਰ ਚੇਤਾ ਰਹਿੰਦਾ ਵਾ ਤੇ ਫੇਰ ਉਹ ਭੁੱਲ ਜਾਂਦਾ, ਪਤਾ ਨੀ ਕੀ ਸਮਝ ਲੱਗ ਜਾਂਦੀ, ਕੀ ਗੱਲ ਕੀ ਗੱਲ ਹੋਈ।
ਕੀ ਪਤਾ ਕੀ ਦਿਮਾਗ ਚ ਉਹਦੇ ਵੱਸਦਾ ਵਾ।
ਹਾਂ ਚਲੋ ਚੰਗਾ ਫਿਰ ਹੈਂ। ਚੰਗਾ ਚੰਗਾ।
ਹਾਂ ਚੰਗਾ ਚੰਗਾ, ਧਿਆਨ ਤੇ ਰੱਖਿਆ ਕਰੋ ਲਾਗੇ ਚੰਗਾ।
ਚੰਗਾ।
ਨਹੀਂ ਨਹੀਂ ਧਿਆਨ ਨਹੀਂ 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 ਪਤਾ।
ਹਾਂ ਕੋਈ ਗੱਲ ਨੀ।
ਚੱਲ ਕੱਪੜੇ ਪ੍ਰੈਸ ਹੋ ਗਏ ਮੇਰੀ ਧੀ ਦੇ। ਇਹੋ ਟੈਨਸ਼ਨ ਹੁੰਦੀ ਆ ਵੀ ਇੱਕ ਵੇਲੇ ਬੱਦਲ ਬੁੱਦਲ ਹੋਇਆ ਝੱਟ ਬੱਤੀ ਬੰਦ ਹੋ ਜਾਂਦੀ ਆ। ਤੇ ਨਿਆਣੀ ਦੇ ਕੱਪੜੇ ਪ੍ਰੈਸ ਹੋਣਗੇ ਤੇ ਚੱਲ ਇਹ ਆ ਵੀ ਸਾਰੇ ਬੱਚੇ ਸਾਫ ਸੁਥਰੇ ਪਾ ਕੇ ਆਉਂਦੇ, ਇਹਨੂੰ ਤਾਂ ਨਾ ਹੋਊ ਵੀ ਇਹਦੇ ਕੱਪੜੇ ਨੂੰ ਵੱਟ ਪਏ ਆ। ਚੱਲ ਸਵੇਰੇ ਟਾਈਮ ਨਾਲ ਉੱਠ ਕੇ ਰੋਟੀ ਪਕਾਉਂਗੀ।
ਮੰਮੀ ਜੀ, ਡੈਡੀ ਨੂੰ ਆਵਾਜ਼ ਮਾਰ ਦੋ ਹਾਂ, ਰੋਟੀ ਖਾ ਲੈਣ।
ਹਾਏ ਪੁੱਤ, ਆਪੇ ਆਣ ਕੇ ਖਾ ਲੂਗਾ ਰੋਟੀ ਕਿ ਮੈਂ ਉਹਨੂੰ ਆਵਾਜ਼ਾਂ ਮਾਰ ਮਾਰ ਕੇ ਰੋਟੀ ਖਵਾ ਲੈਣੀ ਆ?
ਨਹੀਂ ਮੰਮੀ ਜੀ, ਮੈਂ ਭਾਂਡੇ ਸਾਫ਼ ਕਰਨੇ ਆ, ਮੁੜ ਕੇ ਸੁੱਖ ਦੀਦੀ ਗੱਲਾਂ ਬੜੀਆਂ ਕਰਦੀ ਹੈ ਤੇ ਕਹਿੰਦੀ ਸਾਰੇ ਭਾਂਡੇ ਮਾਂਜ ਕੇ ਤੇ ਫੇਰ ਸੌਣਾ ਵਾ।
ਉਹ ਕੀ ਆਂਦੀ ਫਿਰ? ਤੇ ਕੋਈ ਗੱਲ ਨਹੀਂ ਪੁੱਤ, ਜਿਹੜੇ ਰਹਿ ਜਾਣਗੇ ਉਹ ਮੈਂ ਮਾਂਜ ਲੂੰ ਜਾਂ ਸਵੇਰੇ ਮਾਂਜੇ ਜਾਣਗੇ।
ਨਹੀਂ ਮੰਮੀ, ਸਵੇਰੇ ਨਹੀਂ ਮਾਂਜੀ ਤੇ ਮੁੜ ਕੇ ਮੇਥੋਂ ਨਹੀਂ ਗੱਲਾਂ ਸੁਣੀ ਜਾਂਦੀਆਂ ਇਹਨਾਂ ਦੀਆਂ।
ਉਹਨੂੰ ਤੇ ਵਾਦੀ ਪਈ ਆ ਗੱਲਾਂ ਕਰਨ ਦੀ ਉਦਾਂ ਹੀ, ਤੇ ਹੁਣ ਹਰ ਇੱਕ ਗੱਲ ਵਿੱਚ ਜਿੱਦਾਂ ਬਰਿਸਕਾਂ ਕਰਨੀਆਂ ਹੁੰਦੀਆਂ ਵਾ।
ਤੇ ਮੰਮੀ ਕਿੰਨਾ ਕੁ ਟਾਈਮ ਲੱਗਣਾ? ਜਾਓ ਆਵਾਜ਼ ਮਾਰ ਦੋ, ਫਿਰ ਕੀ ਹੈ ਸਗੋਂ ਗ-
ਹਾਏ ਸੁਮਨ, ਮੈਨੂੰ ਡਰ ਬਹੁਤ ਲੱਗਣ ਡਿਆ, ਮੈਂ ਕੀ ਕਰਾਂ? ਅੱਗੇ ਤੇ ਮੁੰਡਾ ਮਹਾਂ ਸਵਾ ਲਿਆ, ਕਿਤੇ ਤਬਕਣ ਡਿਆ, ਹੱਥਾਂ ਚੋਂ ਨਿਕਲ ਨਿਕਲ ਜਾਣ ਡਿਆ, ਤੇ ਮਹਾਂ ਹੀ ਨਾਲ ਲਾ ਕੇ ਸਵਾ ਲਿਆ ਤੇ ਮੁੜ ਕੇ ਮੈਂ ਵਰਦੀ ਪ੍ਰੈਸ ਕੀਤੀ ਉਸ ਮਰੀਜ਼ ਦੀ।
ਮੰਮੀ ਉਹ ਤੇ ਗੱਲ ਠੀਕ ਹੈ, ਸੌਣ ਨਹੀਂ ਡਿਆ। ਮੈਂ ਵੀ ਕਹਿਣ ਡਈ ਹਾਂ ਚੱਲ ਤੂੰ ਕੰਮ ਨਿਬੇੜ ਕੇ ਤੇ ਉਹਨੂੰ ਮੁੜ ਕੇ ਸੁੱਤਾ ਤੇ ਨਾਲ ਸੌਂ ਲੂੰਗੀ ਘੜੀ ਮੈਂ ਵੀ।
ਤੂੰ ਵੀ ਭੈਣਾ ਮੈਨੂੰ ਡਰਾਤਾ ਹੋਰ ਜ਼ਿਆਦਾ, ਤੇ ਸਗੋਂ ਮੇਰਾ ਦਿਲ ਤੱਕ ਤੱਕ ਵੱਜਣ ਡਿਆ, ਮੁੜ ਮੁੜ ਕੇ ਮੇਰਾ ਉੱਥੇ ਹੀ ਧਿਆਨ ਜਾਈ ਜਾਂਦਾ, ਉੱਥੇ ਹੀ ਧਿਆਨ ਜਾਈ ਜਾਂਦਾ। ਮੈਂ ਦੱਸ ਕਿੱਦਾਂ ਬਾਹਰ ਜਾਣਾ ਈ ਹੁਣ।
ਐਵੇਂ ਮੰਮੀ ਜੀ ਕੁਛ ਵੀ ਨਹੀਂ ਆ, ਵਾਹਿਗੁਰੂ ਵਾਹਿਗੁਰੂ ਕਰਦੇ ਜਾਓ ਤੇ ਵਾਹਿਗੁਰੂ ਵਾਹਿਗੁਰੂ ਕਰਦੇ ਆ ਜਾਓ।
ਤੇ ਆਪ ਕਿਉਂ ਡਰੀ ਫਿਰ? ਆਪ ਤੂੰ ਉਸ ਵੇਲੇ ਡਰ ਗਈ ਸੀ ਮੁੜ ਕੇ।
ਮੈਂ ਕਿੱਥੇ ਡਰੀ? ਮੈਂ ਉਦੋਂ ਦਾ ਰੱਬ ਦਾ ਨਾਂ ਲੈਣ ਦੀ ਕੋਈ ਗੱਲ ਹੀ ਨਹੀਂ। ਜਾਓ ਸੱਦ ਕੇ ਲਿਆਓ।
ਵੇਖਿਆ ਵਾ ਉੱਥੇ? ਵੇਖਿਆ ਤੂੰ ਹੈਗਾ ਸਾਹਮਣੇ ਓਦਾਂ?
ਨਾ, ਮੈਂ ਨਹੀਂ ਵੇਖੇ। ਇੱਥੇ ਹੋਣੇ ਜੇ ਉਹ ਗੇਟੋਂ ਬਾਹਰ ਹੋਣੇ, ਹੋਰ ਕਿੱਥੇ ਹੋਣੇ?
ਹਾਏ ਹਾਏ ਸੁਮਨ, ਤੂੰ ਮੈਨੂੰ ਹੋਰ ਪੰਗਾ ਪਾਤਾ ਆਵਾਜ਼ ਮਾਰਨ ਦਾ। ਮੇਰਾ ਨੀ ਜੀ ਕਰਨ ਡਿਆ ਬੱਬਾ,
ਉਹ ਜਾਓ ਜਾਓ, ਕੁਛ ਨਹੀਂ ਹੈਗਾ।
ਸਾਂ ਸਾਂ ਹੋਣ ਡਿਆ ਈ ਬਾਹਰ।
ਕਿੱਥੇ ਹੋਣ ਡਿਆ ਆ? ਜਾਓ ਫਿਰ, ਮੈਂ ਦੋ ਕੁ ਰਹਿ ਗਏ, ਉਹ ਸਾਫ਼ ਕਰ ਲਾਂ ਭਾਂਡੇ।
ਹਾਏ ਮੇਰਾ ਜੀ ਨੀ ਕਰਨ ਡਿਆ ਜਾਣ ਨੂੰ। ਸੁਣ ਡੈਡੀ, ਸੁਣ ਡੈਡੀ। ਆਇਆ ਕਿੱਥੇ ਜਾ ਕੇ ਵੜ ਗਿਆ ਵਾ ਇਹ?
ਹਾਏ, ਕਿੱਦਾਂ ਜਾਣਾ ਬਾਹਰ ਮੈਂ। ਸੋਨੂ ਦੇ ਡੈਡੀ, ਸੋਨੂ ਦੇ ਡੈਡੀ, ਸੋਨੂ ਦੇ ਡੈਡੀ। ਹਾਏ, ਆਵਾਜ਼ ਨਹੀਂ ਦੇਣ ਡਿਆ। ਗੁਰਸਾਹਿਬ, ਗੁਰਸਾਹਿਬ,
ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਮੰਮੀ ਜੀ, ਮੰਮੀ ਜੀ, ਹੌਲੀ ਬੋਲੋ, ਮਹਾ ਸ਼ੁਭਦੀਪ ਸੁੱਤਾ, ਫੇਰ ਠਾਲ ਦੇਣਾ ਤੁਸੀਂ ਤੇ।
ਹੌਲੀ ਬੋਲੋ, ਹੌਲੀ ਬੋਲੋ।
ਹਾਏ ਹਾਏ ਰੱਬਾ, ਕੀ ਬੋਲੀ ਜਾਣ ਡੇ ਜੇ?
ਤੇ ਤੂੰ ਮੈਨੂੰ ਕਮਲੀ ਕੀਤਾ ਵਾ।
ਮੈਂ ਕਿੱਥੇ ਕੀਤਾ ਵਾ?
ਸਾਹਿਬ, ਸਾਹਿਬ।
ਸਰ ਗਿਆ ਤੁਹਾਡੇ ਵਾਲਾ ਵੀ।
ਹੁਣ ਸੁਣਦਾ ਗਾੜੀ ਨੂੰ, ਹੁਣ ਅੰਦਰ ਵੜ ਗਈ ਆਪ ਛੇਤੀ ਛੇਤੀ। ਹੱਦ ਹੋ ਗਈ ਤੇਰੇ ਵਾਲੀ। ਇੱਕ ਤੇ ਇਹ ਵੀ ਬੰਦਾ ਬੜਾ ਵੀ ਤੂੰ ਲੰਗਰ ਖਾ ਲਾ ਗਾਂਹ ਆਣ ਕੇ ਟਾਈਮ ਨਾਲ।
ਉੱਚੇ ਮੰਦਰ ਨਾ ਵੇਖ ਬਾਜੀ ਹਾਰ ਜਾਵੇਂਗਾ, ਉੱਚੇ ਮੰਦਰ ਨਾ ਵੇਖ ਬਾਜੀ ਹਾਰ ਜਾਵੇਂਗਾ। ਕੂੜ ਰਾਜਾ ਕੂੜ ਪਰਜਾ ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ ਓਏ ਬਾਜੀ ਹਾਰ ਜਾਵੇਂਗਾ। ਉੱਚੇ ਮੰਦਰ ਨਾ ਵੇਖ ਬਾਜੀ ਹਾਰ ਜਾਵੇਂਗਾ। ਆ ਕੀ ਕਤੂਰੇ ਵਾਂਗੂ ਚੂਕਣ ਡਈ ਆ ਓਏ, ਇਹਦੀ ਤੇ ਆਵਾਜ਼ ਹੀ ਨਹੀਂ ਨਿਕਲਣ ਡਈ ਤੇ ਜਿੱਦਾਂ ਡਰੀ ਡਰੀ ਜੀ ਹੁੰਦੀ ਆ। ਦੱਸ
ਸਾਹਿਬ ਇਹ ਕਿੱਥੇ ਚਲ ਗਿਆ ਵਾ? ਹਾਏ, ਨੇਰ ਘੁੱਪ ਘੇਰ, ਕਿੱਦਾਂ ਬਿੰਡੇ ਬੋਲਣ ਡਏ ਆ। ਕਿੱਥੇ ਚਲ ਗਿਆ ਵਾ ਇਹ? ਸੋਨੂ ਦੇ ਡੈਡੀ ਆ ਜਾ। ਹਾਏ ਹਾਏ, ਕਿੰਨਾ ਹਨੇਰਾ। ਸੋਨੂ ਦੇ ਡੈਡੀ, ਹਾਏ ਆਜੋ ਘਰ ਨੂੰ।
ਕੀ ਆ? ਹਾਂ, ਕਿਉਂ?
ਹਾਏ, ਕਿੱਦਾਂ ਨੇਰ ਘੁੱਪ ਘੇਰ, ਬਿੰਡੇ ਬੋਲਦੇ, ਮੈਨੂੰ ਡਰ ਲੱਗਣ ਡਿਆ ਵਾ।
ਮੇਰੀ ਗੱਲ ਸੁਣ, ਅੱਗੇ ਤਾਂ ਤੂੰ ਕਦੀ ਡਰੀ ਨਹੀਂ ਸੀ, ਜਦੋਂ ਮਨਪ੍ਰੀਤ ਸੀ ਕਦੀ ਡਰੀ ਸੀ ਤੂੰ? ਹੈਂ, ਹੁਣ ਤੇ ਤੂੰ ਥਰ ਥਰ ਕੰਬੀ ਜਾਂਦੀ ਆ, ਹਨੇਰਾ ਹੋ ਗਿਆ, ਉਹ ਹੋ ਗਿਆ, ਹਨੇਰਾ ਉੱਤੇ ਡਿੱਗ ਪੈਣ ਲੱਗਾ ਯਾਰ।
ਤੁਹਾਨੂੰ ਪਤਾ ਤੇ ਲੱਗਣ ਡਿਆ ਹੁਣ। ਤੇ ਜਦੋਂ ਤੁਹਾਨੂੰ ਪਤਾ ਵਾ, ਹਾਏ ਹਾਏ, ਜਦੋਂ ਤੁਹਾਨੂੰ ਪਤਾ ਮੈਂ ਡਰਦੀ ਆ ਤੇ ਤੇ ਤੁਸੀਂ ਆਣ ਕੇ ਟਾਈਮ ਨਾਲ ਰੋਟੀ ਖਾ ਲਓ, ਮੁੜ ਕੇ ਪੱਠੇ ਪਾਉਂਦੇ ਰਹੋ, ਮੁੜ ਕੇ ਧੂੰਆਂ ਲਾਉਂਦੇ ਰਹੋ ਬਾਅਦ ਚ ਜਾ ਕੇ।
ਇਨਸਾਨ ਵਾ ਤੂੰ ਵੀ, ਆਪਣੇ ਘਰ ਚੋਂ ਹੀ ਡਰੀ ਜਾਣ ਡਈ ਤੂੰ।
ਐਦਾਂ ਥੋੜੀ ਕਰੀਦਾ ਹੁੰਦਾ ਹੁਣ ਮੈਨੂੰ।
ਮੈਂ ਤੇ ਉਹ ਗੱਲ ਤੇ ਮੈਂ ਤੇ ਉੱਥੇ ਡਿਆ ਸੀ ਸ਼ਬਦ ਬੋਲਣ ਤੇ ਮੈਨੂੰ ਆ ਗਿਆ ਮਨਪ੍ਰੀਤ ਦਾ ਚੇਤਾ ਵੀ ਮੇਰਾ ਪੁੱਤ ਨਾ ਸ਼ਬਦ ਬੋਲਦਾ ਹੁੰਦਾ ਸੀ, ਭਾਵੇਂ ਬੋਲ ਤੇ ਭਾਵੇਂ ਨਾ ਬੋਲ ਪ੍ਰੀਤਮਾ, ਤੇਰੇ ਦਰ ਉੱਤੇ ਆਉਂਦਿਆਂ ਰਹਿਣਾ ਏ, ਭਾਵੇਂ ਬੋਲ ਤੇ ਭਾਵੇਂ ਨਾ ਬੋਲ ਪ੍ਰੀਤਮਾ, ਤੇਰੇ ਦਰ ਉੱਤੇ ਆਉਂਦਿਆਂ ਰਹਿਣਾ ਏ।
ਹੂੰ ਹੂੰ ਚੁੱਪ ਕਰ ਜੋ ਹੁਣ।
ਤੇਰੇ ਸਾਹਮਣੇ ਬਹਿ ਬਹਿ ਰੋ ਰੋ ਕੇ ਤੈਨੂੰ ਦੁੱਖੜੇ ਸੁਣਾਉਂਦਿਆਂ ਰਹਿਣਾ ਏ।
ਕਿਹਨੂੰ ਕਹਿਣ ਡਏ ਤੁਸੀਂ?
ਇਹ ਮਨਪ੍ਰੀਤ ਸ਼ਬਦ ਬੋਲਦੀ ਹੁੰਦੀ ਸੀ,
ਤੇ ਕਿਹਨੂੰ ਆਂਦੀ ਸੀ ਏਦਾਂ?
ਮੁੜ ਕੇ ਸੁਣਾਉਂਦੀ ਹੁੰਦੀ ਸੀ ਮੈਨੂੰ। ਤੇ ਗੁਰੂ ਨੂੰ ਆਂਦੀ, ਗੁਰੂ ਅੱਗੇ ਕਰਦੀ ਸੀ ਨਾ ਅਰਦਾਸ ਵੀ ਭਾਵੇਂ ਬੋਲ ਤੇ ਭਾਵੇਂ ਨਾ ਬੋਲ, ਵੀ ਤੇਰੇ ਦਰ ਤੇ ਅਸੀਂ ਆਉਂਦੇ ਹੀ ਰਹਿਣਾ।
ਨਹੀਂ ਵੀ ਕਿਹਦੇ ਗਾੜੀ? ਅੱਛਾ ਹਾਂ, ਚੱਲ ਹੁਣ ਚੁੱਪ ਕਰ ਜੋ ਹੁਣ, ਨਾ ਮੁੜ ਮੁੜ ਕੇ ਨਾ ਲਈ ਜਾਓ, ਅੱਧੀ ਰਾਤ ਹੋਈ ਹੁਣ, ਮੈਨੂੰ ਹੋਰ ਡਰਾਈ ਜਾਂਦੇ ਤੁਸੀਂ।
ਚੰਗਾ ਜਾ, ਤੂੰ ਜਾ ਕੇ ਤੇ ਆਪਣਾ ਬਿਸਤਰਾ ਮਲ, ਚੱਲ। ਰੌਲਾ ਪਾਈ ਜਾਨੀ, ਮੈਂ ਆਪੇ ਆਣ ਕੇ ਖਾ ਲੂਗਾ ਰੋਟੀ। ਗੱਲਾਂ ਮਾਰਦੀ ਵੱਡੀ ਡਰਾਕਲ।
ਆਹ ਤੇ ਮਹਾਰਾਣੀ ਟਾਈਮ ਨਾਲ ਹੀ ਵੜ ਜਾਂਦੀ ਆ, ਜਾ ਕੇ ਕੋਠੇ ਤੇ ਚੜ ਜਾਂਦੀ ਆ, ਨਿਆਣਾ ਲੈ ਕੇ ਬਹਾਨਾ ਲੱਭਿਆ ਉਹਨੂੰ ਕੋਈ ਨਾ ਕੋਈ।
ਤੂੰ ਕੀ ਗੁੜਗੁੜ ਲਾਈ?
ਬੁੜ ਬੁੜ ਨਾ ਕਰਾਂ ਤੇ ਕੀ ਕਰਾਂ?
ਹਾਂ।
ਮੰਮੀ ਜੀ ਨੂੰ ਕਹਿਆ ਸੀ, ਮੈਂ ਕਿਹਾ ਡੈਡੀ ਨੂੰ ਸੱਦ ਕੇ ਲਿਆਓ, ਰੋਟੀ ਖਾ ਲੈਣ ਤੇ ਮੈਂ ਭਾਂਡੇ ਸਾਫ਼ ਕਰਕੇ ਤੇ ਮੈਂ ਵੀ ਲੰਮੇ ਪਵਾਂ।
ਹੂੰ, ਕੀ ਹੋਇਆ?
ਤੇ ਉਹ ਸੱਦਣਗੇ ਨਹੀਂ ਬੋੜੇ, ਨਾ ਡੈਡੀ ਆਏ ਤੇ ਨਾ ਆਪ ਹੀ ਆਏ।
ਤੇ ਤੂੰ ਬੰਦ ਕਰਕੇ ਰਸੋਈ ਆ ਜਾ, ਮੰਮੀ ਡੈਡੀ ਨੂੰ ਰੋਟੀ ਨਾ ਫੜਾਊਗੀ?
ਆਹੋ, ਉਹ ਜਿਹੜੀ ਉੱਤੇ ਥਾਣੇਦਾਰ ਨੀ, ਉਹ ਕਹਿੰਦੀ ਭਾਂਡਾ ਇੱਕ ਜੂਠਾ ਨਹੀਂ ਰਹਿਣਾ ਚਾਹੀਦਾ।
ਬਾਕੀ ਮਾਂ ਤੇ ਆਣਾ।
ਆਹੋ।
ਆ ਤੇ ਬਾਕੀ ਆਪੇ ਮੰਮੀ ਇੱਕ ਪਲੇਟ ਨਾ ਮਾਂਜੂਗੀ, ਆਪੇ ਮਾਂਜ ਕੇ ਰੱਖ ਦੂਗੀ। ਤੂੰ ਚੁੱਪ ਕਰਕੇ ਤੇ ਆ ਜਾ, ਆਪੇ ਖਵਾ ਦਿੰਦੀ ਹੈ ਮੰਮੀ। ਉਹ ਗਾੜੀ ਫੌਜ ਨੂੰ ਖਵਾ ਲੈਣੀ ਰੋਟੀ,
ਫੌਜ ਨੂੰ ਤਾਂ ਨਹੀਂ ਖਵਾ ਲੈਣੀ, ਫੇਰ ਕਹਿਣਾ ਤੱਤੀ ਕਰੋ ਠੰਡੀ ਕਰੋ। ਮੰਮੀ ਕਹਿੰਦੀ ਮੇਥੋਂ ਇੰਨਾ ਕੁਛ ਹੁੰਦਾ ਨਹੀਂ।
ਆਪੇ ਕਰ ਲੂ ਮੰਮੀ। ਹਾਂ, ਨਹੀਂ ਆਉਂਦੇ ਤੇ ਫਿਰ ਹੁਣ ਕੀ ਕਰੇ ਬੰਦਾ?
ਕੀ ਹੋਇਆ?
ਆਏ ਨਹੀਂ ਡੈਡੀ ਜੀ?
ਤੇ ਭੈਣਾ ਉਹ ਕਿਹੜਾ ਕਿਸੇ ਦੀ ਮੰਨਦਾ ਵਾ, ਉਹ ਨਹੀਂ ਕਿਸੇ ਦੀ ਮੰਨਦਾ।
ਆਹ ਤੇ ਤੁਸੀਂ ਆਣ ਕੇ ਤੇ ਫਿਰ ਦੱਸਦੇ ਕੁਛ, ਤੇ ਮੈਂ ਬੰਦ ਕਰਕੇ ਰਸੋਈ ਤੇ ਮੈਂ ਤੇ ਲੰਮੇ ਪਵਾਂ। ਸਵੇਰ ਦੀ ਠੱਗੀ ਟੁੱਟੀ ਤੁਹਾਡੇ ਵੀ ਸਾਹਮਣੇ ਹੀ ਆ।
ਪੁੱਤ ਮੈਂ ਤੈਨੂੰ ਉਦੋਂ ਹੀ ਆਖਿਆ ਕਿ ਤੂੰ ਲੰਮੀ ਪੈ ਜਾ, ਤੇ ਤੂੰ ਵੀ ਆਨੀ ਨਹੀਂ ਸੱਦ ਕੇ ਲਿਆ, ਮੈਂ ਸਾਰਾ ਕੰਮ ਕਰਕੇ ਸੌਣਾ ਵਾ। ਮੈਂ ਹੁਣ ਦੱਸ ਕੀ ਕਰਾਂ?
ਆਹੋ, ਫੇਰ ਇੱਕ ਥਾਲੀ ਰਹਿ ਜਾਂਦੀ ਤੇ ਸਵੇਰੇ ਫੇਰ ਖਲਾਰਾ ਪੈ ਜਾਣਾ ਸੀ ਉਹ।
ਸੋਨੂੰ ਮੈਨੂੰ ਤਾਂ ਬਹੁਤ ਡਰ ਆਉਂਦਾ ਹੀ ਹੋਇਆ ਘਰ ਦੇ ਵਿੱਚੋਂ, ਮੈਂ ਦੱਸ ਕੀ ਕਰਾਂ ਹੁਣ, ਕਿੱਥੇ ਚਲ ਜਾ ਮੈਂ ਹੁਣ? ਜੇ ਮੈਂ ਨਿਕਲਦੀ ਆ ਘਰੋਂ ਤੇ ਤਾਂ ਵੀ ਨਹੀਂ ਸਰਦਾ ਘਰ ਦਾ, ਘਰ ਡੋਕਾ ਕਿੰਨੇ ਕੱਢਣਾ ਵਾ।
ਹੂੰ।
ਬਹੁਤ ਔਖਾ ਹੋ ਗਿਆ ਕੰਮ। ਮੈਂ ਤਾਂ ਨਹੀਂ ਨਿਆਣਾ ਲੈ ਕੇ, ਤੁਸੀਂ ਚਲ ਜਾਓ ਚਾਰ ਦਿਨ ਵਾਂਢੇ।
ਕਿੱਥੇ ਚੱਲ ਜੀਏ?
ਹਾਏ ਚਲ ਜਾਓ ਆਪਣੇ ਪਿੰਡ ਕੇ, ਮੁੰਡਾ ਤਾਂ ਕਿਤੇ ਹੱਥਾਂ ਤੋਂ ਨਿਕਲ ਨਿਕਲ ਜਾਂਦਾ, ਕਿਤੇ ਮਹਾਂ ਸਵਾਲਿਆ, ਕਿਤੇ ਹੁਣ ਫੇਰ ਨਾ ਉੱਠ ਖਲੋਵੇ ਭਰਾਵਾ, ਤੇ ਚਲ ਜਾਓ।
ਕਾਹਦੇ ਲਈ?
ਹਾਏ ਕਾਹਦੇ ਲਈ? ਤੂੰ ਵੀ ਡਰਨ ਡਿਆ, ਮੈਂ ਡਰਨ ਡਈ, ਸੁਮਨ ਡਰਨ ਡਈ, ਸੁੱਖ ਡਰਦੀ, ਸਾਰਾ ਟੱਬਰ ਤੇ ਡਰ ਡਰ ਮਰਨ ਡਿਆ ਵਾ।
ਮੈਂ ਨਹੀਂ ਮਾਤਾ ਡਰਦਾ ਡਰਦਾ, ਕੁਛ ਨਹੀਂ ਹੁੰਦਾ।
ਭਰਾਵਾ ਤੂੰ ਨਹੀਂ ਡਰਦਾ ਤੇ ਨਾ ਡਰ, ਅਸੀਂ ਜਿਹੜਾ ਮਹਾ ਨਿਆਣਾ ਲੱਭਾ ਅਸੀਂ ਇਹਦੀ ਵੱਲ ਵੀ ਵੇਖਣਾ ਵਾ। ਤੈਨੂੰ ਸਾਰਾ ਪਤਾ ਲੱਗਦਾ ਵੀ ਕੀ ਕੁਛ ਹੋਣ ਡਿਆ, ਇਹ ਤੇ ਵੇਖਣ ਡਿਆ ਨਾ, ਤੂੰ ਡਰਦਾ ਨਹੀਂ ਤੇ।
ਸੁਮਨ ਸੁਣਦਾ ਤੈਨੂੰ ਕਿ ਨਹੀਂ ਸੁਣਦਾ?
ਮੈਨੂੰ ਤਾਂ ਜਿੱਦਾਂ ਕਹੋਗੇ ਮੰਮੀ ਜੀ, ਮੈਂ ਤਾਂ ਮੰਨ ਲੂੰਗੀ, ਮੈਂ ਕੀ ਕਹਿਣਾ।
ਹਾਏ ਮੈਂ ਤੇ ਭਰਾਵਾ ਇੱਕ ਮਿੰਟ ਬਾਹਰ ਗਈ ਤੇ ਕਿਤੇ ਮੈਂ ਇਹੋ ਕਹਿਣ ਡਈ ਵੀ ਚੱਲ ਚਾਰ ਦਿਨ ਚੱਲ ਜਾਓ, ਠੰਡ ਢੋਲਾ ਹੁੰਦਾ, ਵੇਹਨੇ ਆ ਕੀ ਬਣਦਾ ਗਾੜੀ।
ਤੁਹਾਡੀ ਕੀ ਸਲਾਹ ਦਾ?
ਹੁਣ ਮੈਂ ਤਾਂ ਨਹੀਂ ਹੁਣ ਤੇਰੇ ਪਿਓ ਵੱਲ ਆਉਣ ਇੱਕ ਵਾਰ ਭੂਤ ਚਿੜੇ ਨਾ ਤੇ ਇਹਨੂੰ ਲੱਗੇ ਪਤਾ, ਜਿਹੜਾ ਇਹ ਮੈਨੂੰ ਕਦੀ ਸ਼ਬਦ ਬੋਲ ਬੋਲ ਸੁਣਾਉਂਦਾ, ਕਦੀ ਮੈਨੂੰ ਗੱਲਾਂ ਸੁਣਾਉਂਦਾ ਵਾ, ਕਦੀ ਇਹਦਾ ਜਾ ਜਾ ਕੇ ਸੌਂ ਜਾ ਮੈਂ ਆਪੇ ਖਾ ਲੂੰਗਾ। ਇਹਦਾ ਇਕੱਲਾ ਹੀ ਰਹਿਣ ਨੂੰ ਜੀ ਕਰਦਾ ਤੇ ਮੈਂ ਤਾਂ ਨਹੀਂ ਸਾਰਾ ਟੱਬਰ ਨਿਕਲ ਜੇ ਇਹਦਾ ਇਕੱਲਾ ਹੀ ਸੌਖਾ ਰਵੇ। ਮਨਪ੍ਰੀਤ ਦੇ ਹੀ ਗੁਣ ਗਾਈ ਜਾਂਦਾ, ਦੱਸ ਸਾਨੂੰ ਕਿਹੜੀ ਨਹੀਂ ਚਾਹੀਦੀ। ਏਦਾਂ ਇਹਨੂੰ ਜ਼ਿਆਦਾ ਪਤਾ ਲੱਗਦਾ ਵੀ ਇਹਨੂੰ ਜ਼ਿਆਦਾ ਦੁੱਖ ਵਾ।
ਮੈਨੂੰ ਤਾਂ ਲੱਗਦਾ ਇਹ ਹੁਣ ਵੀ ਤਾਂ ਹੀ ਡਿਆ ਸਾਰਾ ਕੁਝ ਜਿਹੜਾ ਇੰਨਾ ਯਾਦ ਕਰਦੇ ਉਹਨੂੰ।
ਸਾਨੂੰ ਤਾਂ ਖੁੰਝੇ ਲਾਤਾ ਇਹਨੇ ਬੰਦੇ ਨੇ,
ਖੁੰਝੇ ਲਾਤਾ।
ਖੁੰਝੇ ਲਾਤਾ ਵੀ ਇਕੱਲਾ ਹੀ ਪ੍ਰਧਾਨ ਹੋਇਆ, ਆਂਦਾ ਕੁਛ ਨੀਗਾ ਕੁਛ ਨੀਗਾ ਕੁਛ ਨੀਗਾ।
ਉਹੋ ਹੀ ਗੱਲ ਮੈਂ ਕਰਨ ਡਿਆ। ਹੁਣ ਤੇ ਖੁੰਝੇ ਖੁੰਝੇ ਭੂਤ ਲੱਗਾ ਫਿਰਨ ਡਿਆ, ਮੈਨੂੰ ਲੱਗਣ ਡਿਆ। ਮੈਂ ਤਾਂ ਗੱਲ ਤੇ ਉਦਾਂ ਤੇਰੀ ਠੀਕ ਆ ਤੇ ਅਸੀਂ ਚੱ- ਚੱਲ ਜਾਂਦੇ ਹਾਂ, ਪਰ ਇੱਕ ਗੱਲ ਸੁੱਖ ਨੂੰ ਨਾ ਪਤਾ ਲੱਗੇ।
ਠੀਕ ਹੀ ਆ ਗਿਆ। ਆਹੋ ਨਹੀਂ ਸੁੱਖ ਨੂੰ ਪਤਾ ਐਵੇਂ ਲਾਉਣਾ ਵਾ, ਉਹਨੇ ਤਾਂ ਕਹਿਣਾ ਜੇ ਉਹ ਚੱਲ ਗਏ ਤੇ ਮੈਂ ਵੀ ਚੱਲ ਜਾਂਦੀ ਆ, ਉਹਨੇ ਟਿਕਣਾ ਘਰ, ਉਹਨੇ ਵੀ ਨੀ ਖਲੋਣਾ ਘਰ ਫਿਰ।
ਆਹੋ, ਉਹਨੇ ਫਿਰ ਤੜਫਣਾ ਜੇ। ਤੇ ਜਦੋਂ ਕੋ ਨੂੰ ਉਹਨੇ ਉੱਤੋਂ ਉਤਰਨਾ ਵਾ ਉੱਠ- ਸਵੇਰੇ ਉੱਠ ਕੇ, ਉਦੋਂ ਨੂੰ ਆਪਾਂ ਨਿਕਲ ਜਾਣਾ ਵਾ। ਮੁੜ ਕੇ ਤੁਸੀਂ ਕੋਈ ਬਹਾਨਾ ਬਹੂਨਾ ਲਾ ਦਿਓ ਕਿ ਸੁਮਨ ਦੀ ਮੰਮੀ ਨਹੀਂ ਠੀਕ।
ਆਹੋ ਚੰਗਾ ਵਾ
ਡੇਲੇ ਕੀ ਕੱਢਣੀ ਏਡੇ ਏਡੇ ਮੋਟੇ, ਹੁਣ ਬਹਾਨਾ ਤੇ ਸਹੁਰਿਆਂ ਦਾ ਹੀ ਆ ਜਾ ਕੇ।
ਆਹੋ, ਪਹਿਲਾਂ ਮੇਰੇ ਭਰਾ ਨੂੰ ਗੱਲਾਂ ਕਰਤੀਆਂ, ਹੁਣ ਮੇਰੀ ਮਾਂ ਨੂੰ ਕਰ ਦੋ।
ਜਾਂ ਤੇ ਮੈਨੂੰ ਵਿਆਹ ਦੋ ਕਰਾ ਲੈਂਦੇ, ਫਿਰ ਮੇਰੇ ਸਹੁਰੇ ਤੇ ਸਹੁਰੇ ਦੋ ਹੋ ਜਾਣਗੇ।
ਪੁੱਤ।
ਦੋ ਤੇ ਆਮ ਹੀ ਲੋਕਾਂ ਦੇ ਹੁੰਦੇ, ਤੁਸੀਂ ਚਾਰ ਪੰਜ ਕਰਾਓ ਫਿਰ ਵੀ ਨਾ।
ਤੇ ਯਾਰ ਬਹਾਨਾ ਤੇ ਹੁਣ ਆ ਜਾ ਕੇ ਮੰਮੀ ਬੰਦੇ ਨੇ ਸਹੁਰਿਆਂ ਦਾ ਲਾਉਣਾ ਵਾ।
ਸੁਮਨ ਬਾਹਰ ਨਹੀਂ ਆਈ ਜਾਂਦਾ ਪੁੱਤ, ਉਹ ਜਦੋਂ ਕਹਿੰਦਾ ਵਾ ਸਾਲੇ ਭੂਤ ਏਦਾਂ ਤੂੰ ਗੁੱਸਾ ਕਰ ਲਈ ਨੀ ਤਾਂ ਏਦਾਂ ਨਹੀਂ ਕਹੀਦਾ ਹੁੰਦਾ। ਉਹ ਤਾਂ ਓਦਾਂ ਹੁਣ ਕਹਿਤਾ ਤੂੰ ਕੁਛ ਨਾ ਕੁਛ ਕਹਿਣਾ ਨਾ ਜਿਹੜੀ ਕੋਠੇ ਤੇ ਚੜ ਗਈ ਮੁੰਡਾ ਲੈ ਕੇ। ਹੁਣ ਤੁਸੀਂ ਕਰ ਲਓ ਸਲਾਹ ਆਪਣੀ ਜਿੱਦਾਂ ਕਰਨੀ ਤੇ ਹੋ ਜਾਓ ਤਿਆਰ ਤੇ ਜਾਓ ਸਵੇਰੇ।
ਵੇਖ ਕਿੱਦਾਂ ਮੱਟ ਮੱਟ ਡਈ ਗੱਲਾਂ ਮਾਰਨ। ਲਿਆਓ ਰੋਟੀ।
ਨਹੀਂ ਰੋਟੀ ਤੇ ਲੈ ਆਉਣੀ ਆ ਤੇ ਉਦੋਂ ਤੁਸੀਂ ਰੌਲਾ ਪਾਈ ਜਾਂਦੇ ਜਾ ਜਾ ਕੇ ਸੌਂ ਜਾ, ਜਾ ਜਾ ਕੇ ਸੌਂ ਜਾ।
ਨਹੀਂ ਉਦੋਂ ਤੇ ਤੂੰ ਆਂਦੀ ਮੈਨੂੰ ਨੀਂਦਰਾ ਚੜਿਆ ਵਾ, ਤੇ ਹੁਣ ਤੇਰਾ ਨੀਂਦਰਾ ਕਿੱਧਰ ਗਿਆ? ਹੁਣ ਤੇ ਬੜੀਆਂ ਗੱਲਾਂ ਮਾਰਨ ਡਈ ਤੂੰ।
ਤੇ ਹੁਣ ਵੀ ਮੈਂ ਮੁੰਡੇ ਨਾਲ ਕੋਈ ਸਲਾਹ ਹੀ ਕਰਨ ਡਈ, ਜਦੋਂ ਤੁਸੀਂ ਨਹੀਂ ਮੇਰੀਆਂ ਸੁਣਨੀਆਂ ਤੇ ਹੁਣ ਮੈਂ ਨਿਆਣਿਆਂ ਨਾਲ ਤਾਂ ਕੋਈ ਗੱਲ ਕਰੂੰਗੀ।
ਨਹੀਂ ਕੀ ਤੂੰ ਵਿਆਹ ਧਰਿਆ ਵਾ ਜਿਹੜੀਆਂ ਸਲਾਵਾਂ ਡਈ ਕਰਨ?
ਚਲੋ ਰੋਟੀ ਬਣਾਉਣੀ, ਨਾਲੇ ਮੈਂ ਦੱਸ ਦਿੰਦੀ ਸਾਰੀ ਗੱਲਬਾਤ।
ਦੱਸ ਦੇ, ਲੈ ਆ।
ਮੈਂ ਵੇਖਣ ਡਿਆ ਵੀ ਅੱਧੀ ਰਾਤ ਕਿਤੇ ਇੱਟੋ ਇੱਟੀ ਨਾ ਹੋ ਜਾਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ? ਤੇ ਅੱਜ ਦੀ ਵੀਡੀਓ ਬਣਾਈ ਸੀ ਬਹੁਤ ਹੀ ਕਾਹਲੀ ਦੇ ਵਿੱਚ, ਕਿਉਂਕਿ ਸੋਨੂੰ ਉਹਨਾਂ ਨੂੰ ਕੋਈ ਜ਼ਰੂਰੀ ਕੰਮ ਪੈ ਗਿਆ ਸੀ, ਪਿੰਡ ਜਾਣਾ ਪਿਆ ਤੇ ਇਹਨਾਂ ਦੇ ਮੇਨ ਸੀਨ ਹੀ ਕਰਨੇ ਵੀ ਜ਼ਰੂਰੀ ਸੀਗੇ, ਤੇ ਇਸ ਲਈ ਅੱਜ ਇਹਦੇ ਨਾਲ ਹੀ ਗੁਜ਼ਾਰਾ ਕਰਿਓ ਤੇ ਅਗਲੀ ਵੀਡੀਓ ਵਧੀਆ ਲੈ ਕੇ ਆਵਾਂਗੇ। ਧੰਨਵਾਦ।